Deryaala ਜੀ ਰੇਹੜੀ ਲੈ ਕੇ ਚੱਲਾ ਜੀ।
ਆਹੋ।
Deryaala ਜੀ ਸੱਟ ਆਓ ਜੀ।
ਇਹ ਗਈ ਭਾਈ, ਇਹ ਕੈਂਸਰ, ਇਹ ਹੌਲੀ ਬੜੀ ਹੈ।
ਸਾਡਾ ਸੁਬਾਹ ਦਾ ਰਕਸ਼ਾ ਲੈ ਕੇ ਨਿਕਲਿਆ।
ਅੱਛਾ।
ਗਰੀਸ ਦੇ ਬੈਰਿੰਗ ਰਕਸ਼ੇ ਦੇ ਟੁੱਟ ਗਏ ਤੇ ਗਰੀਸ ਪਾਉਣੀ ਪੈ ਗਈ।
ਹੁਣ ਤੇਰਾ ਗੋਡੇ ਫੜ ਕੇ ਬੈਠਾ ਵੀ ਕੋਈ ਕਾਰ।
ਅੱਛਾ, ਰੁਪਈਆ ਡੇਢ ਸੌ ਬਚਿਆ ਪੈਟਰੋਲ ਪਾ ਕੇ ਵਿਚਾਰੇ ਨੂੰ। ਚਾਰ ਪੰਜ ਬਚੇ, ਚਾਰ ਪੰਜ ਬੱਚੇ ਆ ਖਾਣ ਵਾਲੇ।
ਮੁਲਕ ਦੇ ਹਾਲਾਤ ਕੋਈ ਨਹੀਂ ਕਿ ਰਕਸ਼ਾ ਨਾ ਦੁਬਈ ਪਾਲਾ। ਹਾਂ,
ਆ ਇੱਥੋਂ ਸਿੱਧਾ ਦੁਬਈ ਜਾਵੇ।
ਇੱਥੋਂ ਦੁਬਈ ਪਾਲਾ ਸਿੱਧਾ ਹੀ। ਲੋ ਜੀ, ਸਮਾਨ ਲੈ ਲਿਆ ਵਾਵਾ ਸਾਰਾ, ਇੱਕ ਡੱਬਾ ਆ ਤੇ ਇੱਕ ਆ ਹੈ। ਲੋ ਜੀ, ਸਕੂਟਰ ਦੀ ਇਨਸ਼ਾਅੱਲਾ ਤਿਆਰੀ ਵਧੀਆ ਹੋ ਜਾਊਗੀ। ਆਪਣਾ ਮੇਨ ਕੰਮ ਆ, ਇਹ ਵੀ ਐਂਬਰ ਵਾਸਤੇ ਹੀ ਹੋ ਰਿਹਾ ਵਾ। ਛਾਣਨਾ ਲਿਆਂਤਾ ਵਾ ਤੇ ਹੁਣ ਮਟਰ ਜਿਹੜੇ ਨਾ ਮਲ ਮਲ ਕੇ ਧੋਂਦੇ ਪਏ ਆ। ਲੋ ਜੀ, ਬਾਏ ਬਾਏ ਹੋ ਗਿਆ। ਮਾਸ਼ਾਅੱਲਾ ਬਹੁਤ ਸੋਹਣੇ ਆ, ਅੱਲਾ ਨਸੀਬਾਂ ਹੀ ਕਰੇ ਅਲੀ ਤੇਰੇ। ਠੀਕ ਆ,
ਆਮੀਨ ਆਮੀਨ।
ਕਾਵਾਂ ਤੋਂ ਬਚਾਵੇ।
ਕਾਵਾਂ ਤੋਂ ਬਚਾਵੇ,
ਕਾਵਾਂ ਤੋਂ ਬਚਾਵੇ ਤੇ ਮੰਗਣ ਵਾਲਿਆਂ ਤੋਂ ਬਚਾਵੇ।
ਪਰ ਰੌਲਾ ਮੇਨ ਆ ਵਾ।
ਰੋਲਾ ਆਮੀਨ।
ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਆਪਣੀ ਰੂਟੀਨ। ਸਭ ਤੋਂ ਪਹਿਲੇ ਤੇ ਮਾਸ਼ਾਅੱਲਾ ਛੱਡੀਆਂ ਹੋਈਆਂ ਵਾ ਗਾਵਾਂ। ਤੁਹਾਨੂੰ ਪਤਾ ਵਾ ਕਿ ਪੱਠਿਆਂ ਦਾ ਸ- ਜਿਹੜਾ ਵਾ ਸੀਜ਼ਨ ਹੈ ਨਹੀਂਗਾ, ਮੁੱਕੇ ਹੋਏ ਆ, ਤਾਂ ਕਰਕੇ ਗਾਵਾਂ ਆਪਾਂ ਇਸ ਕਰਤੇ ਦੇ ਵਿੱਚ ਛੱਡ ਲਈਦੀਆਂ ਵਾ। ਸੈਮ ਚਾਰਦਾ ਪਿਆ ਤੇ ਬਾਪੂ ਚਾਰਦੇ ਪਿਆ ਗਾਵਾਂ, ਤੇ ਅਲੀ ਉਧਰ ਲੱਗਾ ਹੋਇਆ ਵਾ ਕੰਮ। ਤੇ ਇਸ ਤੋਂ ਪਹਿਲਾਂ ਕਿ ਉਹ ਵੀ ਅੱਕੇ ਤੇ ਬਾਪੂ ਵੀ ਗਾਲਾਂ ਕੱਢੇ, ਆਪਾਂ ਵੀ ਕੰਮ ਕਰਦੇ ਆਂ ਸਟਾਰਟ ਆਪਦਾ। ਤੇ ਪੂਰਾ ਨਾ ਅੰਦਰ ਜਿਹੜਾ ਵਾ ਅੱਜ ਸਫਾਈ ਚੱਲਦੀ ਪਈ ਆ ਇਸ ਅੰਦਰ ਦੀ। ਅਲੀ ਚਿਸ਼ਤੀ, ਵਾਲੇਕੁਮ ਸਲਾਮ ਜੀ। ਲੱਗੇ ਹੋਏ ਹੋ?
ਹਾਂਜੀ, ਲੱਗੇ ਪਏ।
ਲਿਆਵਾਂ ਰੇੜੀ? ਆਵਾਂ ਮੈਂ ਰੇੜੀ ਲੈ ਕੇ?
ਆ ਲੋ ਜੀ।
ਆ ਗਿਆ ਜਨਾਬ, ਆ ਗਿਆ। ਲੋ ਜੀ, ਗਾਵਾਂ ਆਈਆਂ, ਨਾਲ ਹੀ ਪਾਣੀ ਪੀਣ ਲੱਗ ਪਈਆਂ, ਮੋਟਰ ਲੱਗੀ ਚੱਲਣ। ਸਾਡਾ ਹੈਗਾ ਥੋੜਾ ਜਿਹਾ ਕੰਮ ਅੰਡਰਗਰਾਉਂਡ ਜਿਹਾ, ਅੰਡਰਗਰਾਉਂਡ ਨਹੀਂ ਸਾਹਮਣੇ ਆ ਰਿਹਾ, ਇੱਥੋਂ ਸਿੱਧਾ ਘਰੋਂ ਪਾਣੀ ਆ ਜਾਂਦਾ ਡਾਇਰੈਕਟ ਇੱਧਰ। ਚਿਸ਼ਤੀ ਆਹ ਭਰਦੇ ਸਭ ਤੋਂ ਪਹਿਲਾਂ, ਕਿਉਂਕਿ ਗਾਵਾਂ ਨੇ ਖਿਲਾਰ ਦੇਣਾ ਸਾਰਾ।
ਹਾਂ ਡੈਡੀ, ਗਾਵਾਂ ਨੇ ਖਿਲਾਰ ਦੇਣਾ ਹੈ, ਆਪਾਂ ਚੁੱਕ ਕੇ ਵੇਖ ਸਕਦੇ।
ਲੋ ਜੀ, ਗਾਵਾਂ ਆਈਆਂ ਸਾਰੀਆਂ। ਲਿਆ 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 ਲਿਆ। ਉਹ ਗਈ ਇੱਕ, ਭੱਜ ਗਈ। ਲੋ ਜੀ, ਆ ਗਈਆਂ ਮਾਸ਼ਾਅੱਲਾ, ਸਾਰੀਆਂ ਅੰਦਰ ਆਈਆਂ। ਹਾਂ ਚਿਸ਼ਤੀ, ਭਰ ਗਈ?
ਹਾਂ, ਭਰ ਗਈ, ਆ ਜਾ।
ਆ ਗਿਆ, ਆ ਗਿਆ ਬਸ। ਆ ਵਾ ਇੱਕ ਵਾਰੀ ਇਹ ਡਰਦੀਆਂ ਵਾ। ਚੱਲ ਨਹੀਂ ਕਰਮ ਵਾਲੀ, ਚੱਲ ਅੰਦਰ। ਜਗੜ ਬੰਦ ਲਾ, ਜਗੜ ਬੰਦ ਉੱਤੇ ਤਾਈਂ। ਕੋਈ ਮਸਲਾ ਨਹੀਂ, ਮੈਂ ਲੈ ਜਾਊਂਗਾ।
ਤੇ ਆਪਾਂ ਹੌਲੇ ਅੱਲਾ ਰੱਖੇ ਖੈਰ ਨਾ ਹੁੰਗ ਲਾ ਦੇਣਾ ਹੈ।
ਹੈਂ ਹੈਂ
ਹੁੰਗ ਲਾ ਦੇਣਾ ਟਰਾਲੇ ਵਾਲਾ।
ਹੁੰਗ ਭੁੰਗ ਹੁੰਦਾ ਉਹ, ਉਹ ਭੁੰਗ ਹੁੰਦਾ, ਹੁੰਗ ਨਹੀਂ ਹੁੰਦਾ ਜ਼ਾਲਮਾ,
ਉਹੀ ਭੁੰਗ। ਨਹੀਂ ਯਾਰ, ਭੁੰਗ ਹੁੰਦਾ।
ਭੁੰਗ ਹੁੰਦਾ ਭੁੰਗ।
ਜਲਦੀ ਝੋਂਗ ਫੋਂਗ ਇਕੱਠੇ, ਕੋਈ ਨਹੀਂ, ਸਾਰਿਆਂ ਨੂੰ ਪਤਾ ਹੈ ਵੀ ਗੱਡੀ ਲੋਡ ਹੁੰਦੀ ਹੈ।
ਹਾਂ, ਗੱਡੀ ਲੋਡ ਹੁੰਦੀ ਪਈ ਹੈ, ਗੱਡੀ ਲੋਡ ਕਰ ਦੇ।
ਲਓ ਜੀ, ਪਾਣੀ ਆ ਗਿਆ ਜੀ ਤੇ Deryaala ਜੀ ਰੇੜੀ ਲੈ ਕੇ ਚੱਲਾ ਜੀ।
ਆਹੋ,
Deryaala ਜੀ ਸੱਟ ਆਓ ਜੀ,
ਇਹ ਗਈ ਭਾਈ, ਇਹ ਟੈਨਸ਼ਨ ਇਹ ਹੌਲੀ ਬੜੀ ਹੈ।
ਹੌਲੀ ਤੇ ਫਿਰ ਆ ਗਈ ਆ। Deryaala ਜੀ ਰੇੜੀ ਜਿੱਥੇ ਖਾਲੀ ਕਰ ਰਿਹਾ ਆ ਜੀ, ਇੱਥੋਂ ਆਪਾਂ ਕਿਰਾਇਆ ਨਾਲ ਖਿੱਚ ਕੇ ਬਾਹਰ ਸਿੱਟ ਦੇਣਾ।
ਇਹ ਕਿਰਾਇਆ ਕਦੋਂ ਲਿਆਉਣਾ ਵਾ?
ਕਿਰਾਇਆ ਅੱਜ ਲੈ ਆਉਣਾ ਨਾ, ਡੀਜ਼ਲ ਪਵਾ ਲੈਣਾ ਆਪਾਂ ਟਰੈਕਟਰ 'ਚ ਤੇ ਕਿਰਾਇਆ ਵੀ ਫੇਰ ਦੇਣਾ।
ਅੱਛਾ,
ਫਿਰ ਉਸ ਤੋਂ ਬਾਅਦ ਉਹ ਜਿਹੜੀ ਬਾਹਰ ਰੂੜੀ ਪਈ ਆ, ਉਹ ਕਿਰਾਏ ਨਾਲ ਖਿੱਚ ਕੇ ਉਹ ਪਰੇ ਬਰਸਨ ਵਾਲੀ ਜਗ੍ਹਾ ਤੇ ਕਰਕੇ
ਫੱਟਾ ਮਤਲਬ ਉੱਥੇ ਬੀਜਣਾ ਗਾਚਾ, ਖੇੜਾਂ ਤੇ ਬੀਜਣਾ ਅੱਜ।
ਉੱਥੇ ਗਾਚਾ ਬੀਜ ਦਿਆਂਗੇ। ਖੇ ਖੇੜਾਂ ਤੇ ਗਾਚਾ ਬੀਜ ਦੇਣਾ ਜੀ।
ਅੱਜ ਭਾਈ ਇੱਕ ਇਹ ਕੰਮ, ਇੱਕ ਜਿਹੜਾ ਮੋਟਰਸਾਈਕਲ ਦੇ ਕੇ ਆਏ ਸੀ ਕੱਲ ਆਪਾਂ, ਉਹਦਾ ਵੀ ਅੱਜ ਦਾ ਟਾਈਮ ਮੁੱਕ ਗਿਆ ਵਾ।
ਹਾਂਜੀ,
ਉਹਨੇ ਕਿਹਾ ਸੀ ਵੀ ਸਵੇਰੇ ਲੈ ਲਿਓ, ਉਹ ਆਪਾਂ ਲੈਣਾ ਹੁਣ ਅੱਜ ਚੱਲ ਜਾਣਾ ਵਾ, ਉਹ ਫਿੱਟ ਹੋ ਜਾਣਾ ਇਨਸ਼ਾਅੱਲਾ ਸ਼ਾਮ ਤੱਕ।
ਸਹੀ, ਠੀਕ ਆ, ਲੈ ਆਉਣਾ।
ਮੈਂ ਹੁਣ ਜਾਣਾ ਨਾ ਕੰਮ ਸ਼ਾਮ ਨਿਬੇੜ ਕੇ, ਤੇ ਉਹਦਾ ਟੈਂਕੀ ਟਾਪੇ, ਉਹਦਾ ਜਿਹੜਾ ਸਮਾਨ ਆ ਬਾਕੀ ਸਾਰਾ ਉਹ ਪਾਉਂਦੇ ਆ ਸਾਰਿਆਂ ਦੇ ਸਾਹਮਣੇ।
ਹੂੰ ਸਹੀ, ਹਾਂ ਸਹੀ,
ਉਹ ਜੈਂਗੋ ਗੱਡੀ ਤਿਆਰ ਕਰਦੇ ਆ, ਮੌਤ ਦੇ ਖੂਹ ਚਲਾਉਣਾ ਹੈ।
ਠੀਕ ਆ। ਉਹ ਗੱਡੀ ਯਾਰ ਦੇ ਯਾਰ, ਮੈਂ ਜਾਣਾ ਯਾਰ, ਮੇਰੇ ਨਾਲ ਬਹੁਤ ਸਾਰੇ ਮੈਸੇਜ ਆ ਰਹੇ ਨੇ ਵੀ ਯਾਰ ਬੜੇ ਦਿਨ ਹੋ ਗਏ ਨੇ ਪਿੰਡ ਨਹੀਂ ਆਇਆ।
ਆਹੋ, ਕਿਆ ਬਾਤ ਹੈ ਚਿਸ਼ਤੀ।
ਹੈਂ
ਅਸਲ 'ਚ ਨਾ ਉਹ ਵੀ ਕਰਦੇ ਆ, ਉਸ ਤੋਂ ਬਾਅਦ ਕਰਨਾ ਆਪਾਂ ਯਾਰ ਉਹ ਉਹਦੇ ਵਾਸਤੇ ਲੈ ਕੇ ਆਉਣਾ ਵਾ Sheru ਵਾਸਤੇ ਪਟਾ, ਤੇ ਉਸ ਤੋਂ ਬਾਅਦ ਲੈ ਕੇ ਆਉਣਾ ਵਾ ਉਹਦੇ ਵਾਸਤੇ ਸੰਗਲੀ।
ਹੂੰ ਹੂੰ ਸਹੀ,
ਫਿਰ
ਮੈਂ ਕੱਲ ਵੇਖੀਆਂ ਸੀ, ਅਲੀ ਨੂੰ ਵਿਖਾਈਆਂ।
ਵੇਖੀਆਂ ਸੀ। ਅੱਛਾ,
ਆ ਜਾ।
ਅਲੀ ਮੈਂ ਕਿਹਾ ਪਟਾ, ਕਹਿੰਦਾ ਕੀ ਕਹੀਏ ਨਾ?
ਹਾਂ,
ਮੈਂ ਕਿਹਾ ਪਟਾ, ਕਹਿੰਦਾ ਅੱਛਾ।
ਅੱਛਾ, ਪਟਾ ਲੈ ਕੇ ਆਉਣਾ।
ਮੈਨੂੰ ਸਮਝ ਹੀ ਨਹੀਂ ਸਮਝਿਆ ਜਵਾਬ।
ਨਹੀਂ, ਉਹ ਲੈ ਕੇ ਆਉਣਾ ਵਾ।
ਉਹ ਉਹ ਐਡਾ ਵੀ ਸੀ, ਵੱਡੇ ਵੀ ਆ।
ਅੱਛਾ
ਪਹਿਲਾਂ ਮੈਨੂੰ ਸਮਝ ਨਹੀਂ ਸੀ ਆਉਂਦੀ, ਕਹਿੰਦੇ ਸੀ ਪਟਾ ਪਟਾ, ਮੈਂ ਕਿਹਾ ਪਤਾ ਨਹੀਂ ਕਿਹੜੀ ਸ਼ੈ, ਕਹਿੰਦਾ ਪਟਾ।
ਅੱਛਾ, ਤੂੰ ਕਿਹਾ ਕਿਤੇ ਕੱਚਾ ਵਾ
ਫਿਰ ਇਹਨੇ ਕਿਹਾ ਉਹ ਉਹਦੇ ਵਾਸਤੇ ਲੈਣਾ।
ਬਿੱਲੇ ਵਾਸਤੇ, ਉਹਨੇ ਬਿੱਲੇ ਨੇ ਬਹੁਤ ਦੁਖੀ ਕੀਤਾ ਭਾਈ।
ਉਂਗਲੀ ਕੋਈ ਨਿੱਕੀ
ਹੂੰ
ਉਹ ਲੈ ਕੇ ਆਵਾਂਗੇ, ਠੀਕ ਆ।
ਹੂੰ
ਫਿਰ ਸੱਤੂ ਪੀ ਲੈਣਾ ਤੂੰ?
ਹਾਂ, ਪੀ ਲਾਂਗੇ।
ਸੱਤੂ ਲੈ ਕੇ ਆਉਣਾ ਆਪਾਂ, ਸੱਤੂ ਬਣਾਉਣਾ ਅੱਜ।
ਠੀਕ ਹੋ ਗਿਆ ਜੀ,
ਅੱਜ ਸਾਰਿਆਂ ਦੇ ਸਾਹਮਣੇ ਸੱਤੂ ਬਣਾਉਣਾ। ਅਕਸਰ ਵੀਰ ਭਰਾ ਕਹਿੰਦੇ ਯਾਰ ਸੱਤੂ ਬਣਾ ਕੇ ਵਿਖਾਓ,
ਉਹ ਚੱਲ ਸਤੂ ਆ ਬਣਾ ਕਾਲੇ
ਸਹੀ,
ਤੇ ਸੱਤੂ ਆਪਾਂ ਲੈ ਕੇ ਆਉਂਦੇ ਆ, ਫਿਰ ਬਣਾ ਕੇ ਫਿਰ ਪੀਂਦੇ ਆ।
ਠੀਕ ਹੋ ਗਿਆ। ਚੱਲ ਚੱਲ।
ਆਹ ਗਾਂ ਖੜੀ ਆ ਮਾਰਨ ਨੂੰ ਸੈਂ ਨੂੰ,
ਅੰਦਰ ਨਹੀਂ ਵੜਨ ਦਿੰਦੀ ਕਿਸੇ ਨੂੰ ਨਹੀਂ ਵੜਨ, ਨਿੱਕਿਆਂ ਨੂੰ ਮਾਰਦੀ, ਨਿੱਕਿਆਂ ਨੂੰ, ਨਿੱਕਿਆਂ ਨੂੰ।
ਇਹ ਬੜੀ ਜ਼ਾਲਮ ਐ ਇਸ ਗੱਲੋਂ, ਇਹ ਮੈਨੂੰ ਵੀ ਮਾਰਦੀ ਆ। ਹੈਂ, ਆਹੋ, ਨਿੱਕਿਆਂ ਨੂੰ ਮਾਰਦੀ ਆ। ਗੱਲ ਸੁਣ ਲੈ ਮੇਰੀ, ਹੈਲੋ, ਜਾ ਘਰੇ ਤੇ ਅੱਛੇ ਤਰੀਕੇ ਨਾਲ ਦੋ ਤਿੰਨ ਕੱਪ ਜਿਹੜੇ ਨੇ ਮੇਰੇ ਲਈ, ਚਿਸ਼ਤੀ ਲਈ ਤੇ ਆਪਦੇ ਲਈ ਚਾਹ ਲਿਆ।
ਤੇਰਾ ਮੈਂ ਦੱਸਦਾ ਬੇਬੇ ਨੂੰ।
ਯਕੀਨ ਮੰਨ, ਜਾ ਜਲਦੀ ਜਾ ਯਾਰ, ਦਿਮਾਗ ਨਾ ਖਰਾਬ ਕਰ।
ਬਸ ਦਿਮਾਗ ਅੱਗੇ ਕੱਪ ਪੀਆ ਤੈਨੂੰ।
ਨਹੀਂ ਨਹੀਂ, ਮੈਂ ਕੋਈ ਨਹੀਂ ਪੀਤਾ, ਹਲੇ ਇੱਕ ਪੀਤਾ। ਜਾ ਭੱਜ ਕੇ ਜਾ, ਭੱਜ ਕੇ ਜਾ, ਚਾਹ ਲੈ ਕੇ, ਚਾਹ ਲੈ ਕੇ, ਚਾਹ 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 ਚਾਹ।
ਓਏ ਸਾਹਿਬ, ਬੇਬੇ ਨੇ ਮੇਰਾ ਨਾਂ ਲੈਣੀ ਫਿਰ ਕੁਛ ਨਹੀਂ ਹੋਣਾ।
ਆ ਨਹੀਂ, ਤੇਰਾ ਨਾਂ ਲੈ ਰਹੀ ਤੂੰ ਚੰਗਾ।
ਚੱਲ ਆ ਜਾ। ਬੇਬੇ ਨੂੰ ਪਤਾ ਵੀ ਕੰਮ ਕਰਦਾ ਪਿਆ ਸਵੇਰ ਦਾ।
ਏਦਾਂ ਹੀ, ਏਦਾਂ ਹੀ, ਏਦਾਂ ਹੀ। ਚਿਸ਼ਤੀ ਓ ਭਈਆ, ਚਾਹ ਆ ਗਈ ਏ। ਆਪਣਾ ਭਾਈ ਚਾਹ ਲੈ ਕੇ ਆਇਆ ਹੈ।
ਮੇਰੀ ਅੱਬੂ ਨੇ ਲੈ।
ਇਹਦੀ ਚਾਹ ਲੈ ਲਈ ਆ ਬਾਪੂ ਨੇ। ਤੇ ਬਿਸਮਿੱਲਾ ਦੀ ਬਰਕਤ।
ਵੱਡਾ ਕੱਪ ਹੀ ਚੁੱਕਿਆ, ਹਟ ਜਾ।
ਬਿਲਕੁਲ ਚਿਸ਼ਤੀ ਭਾਜ ਵਾ ਗਏ ਨੇ ਤੇ ਚੁੱਕ ਲੈਣੀ ਆ।
ਤੇਰੇ ਹਿੱਸੇ ਦਾ ਕੱਪ ਇਹਨੇ ਚੁੱਕਿਆ।
ਕਿੰਨੇ?
ਇਹਨੇ।
ਕੋਈ
ਚਾਹ ਤੂੰ ਲੈ ਕੇ ਆਇਆ, ਤੈਨੂੰ ਪਤਾ ਹੋਏਗਾ ਵੀ ਮੇਰਾ ਕੱਪ ਕਿੱਥੇ ਆ।
ਆਵੇ ਹਾਂ, ਤੇਰਾ ਕੱਪ ਆ ਲਈ ਚਿਸ਼ਤੀ, ਆ ਤੇਰਾ ਕੱਪ।
ਵੱਡਾ ਸੀ, ਉਹਨੇ ਚੱਕ ਲਿਆ ਨਾਲੇ।
ਤੂੰ ਯਾਰ ਚੋਰੀ ਹੋਰ ਲੈ ਆਇਆ ਯਾਰ, ਤੂੰ ਤਾਂ ਚੋਰੀ ਬੰਦਾ ਹੈ।
ਏਦਾਂ ਕਹਿ ਕਹਿ।
ਚੋਰੀ ਬੰਦੇ ਨੇ ਆਪ ਬਣਾਈ ਚਾਹ।
ਚੋਰੀ ਤਾਂ ਢਿੱਲਾ ਹੋ ਗਿਆ ਨਾ ਤੇ ਕੱਪ ਫੜਿਆ ਤੇ।
ਸਵੇਰ ਦੀ ਚਾਹ ਨੀ ਲੱਭੀ, ਅੱਖ ਹੀ ਨੀ ਖੁੱਲਣ ਡਈ।
ਤੇ ਆਪ ਉਹਨੇ ਆ- ਇਹ
ਗੇੜੇ ਲਵਾਈ ਜਾਂਦੇ ਚਾਹ ਵਾਲੇ।
ਅੱਖ ਨਹੀਂ ਖੁੱਲਣੀ।
ਅੱਖ ਨਹੀਂ ਖੁੱਲਣ ਦੀ ਚਾਹ ਤੇ ਅੱਖ ਖੋਲਦੀ ਬਾਬੇ।
ਉਰੇ ਆ ਕੇ ਦੋ ਤਿੰਨ ਰੇੜੀਆਂ ਸਿੱਟ, ਤੇਰੀ ਆਪੇ ਅੱਖ ਖੁੱਲ ਜਾਣੀ।
ਤੂੰ ਵੀ ਚਾਹ ਪੀ ਕੇ ਰੇੜੀਆਂ ਸਿੱਟਦਾ ਵੇਖ ਲੈ।
ਜਾ ਭੱਜ ਕੇ ਪੀ ਆਵਦੀ, ਲੈ ਕੇ ਆਵਦੀ ਚਾਹ।
ਮੈਂ ਤਾਂ ਚਾਹ ਪੀ ਕੇ ਧਾਰਾਂ ਕੱਢਣ ਕੱਢਣੀਆਂ ਸ਼ੁਰੂ ਕਰਦਾ।
ਹਾਂ, ਨਹੀਂ ਨਹੀਂ, ਇਹ ਬਾਬਾ ਜੀ ਚਾਹ ਨਾਲ ਬੜਾ ਤੇ ਪਿਆਰ ਆ ਇੱਕ।
ਚਾਹ ਆਪਣੀ ਬਹੁਤ ਸਾਂਝਰੇ ਬਣੀ ਹੁੰਦੀ ਆ।
ਹਾਂ, ਸਾਂਝਰੇ ਬਣਦੀ ਹੈ ਟਾਈਮ ਨਾਲ। ਬੇਬੇ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਨਮਾਜ਼ ਤੋਂ ਬਾਅਦ ਇਹੀ ਕੰਮ ਕਰਦੀ ਹੈ।
ਆ ਇਹੀ ਕੰਮ ਹੁੰਦਾ, ਚਾਹ ਬਣਾਉਣੀ।
ਹਾਂ
ਉਸ ਤੋਂ ਬਾਅਦ ਫਿਰ ਚਾਚਾ ਨਮਾਜ਼ ਪੜ੍ਹ ਕੇ ਆਉਂਦਾ, ਮੈਨੂੰ ਉਠਾਉਂਦਾ। ਮੈਂ ਪਹਿਲਾਂ ਜਾਣਾ ਅੰਦਰ, ਜਾ ਕੇ ਚਾਹ ਪੀਣੀ, ਫਿਰ ਆ ਕੇ ਧਾਰਾਂ ਕੱਢਣੀਆਂ, ਫਿਰ ਕੰਮ ਕੰਮ ਸਟਾਰਟ ਹੁੰਦਾ।
ਹਾਂ, ਫਿਰ ਇਹ ਕੰਮ ਸਟਾਰਟ ਹੁੰਦਾ, ਵੇਲਾ ਅੱਖ ਫੇਰ ਖੁੱਲਦੀ ਹੈ। ਮੈਂ ਵੀ ਜਦੋਂ ਉੱਠਦਾ ਨਾ ਤੇ ਉੱਠ ਕੇ ਸਭ ਤੋਂ ਪਹਿਲਾਂ ਕੰਮ ਆਹੀ ਹੁੰਦਾ।
ਹੂੰ ਚਾਹ ਵਾਲਾ।
ਹਾਂ, ਚਾਹ ਦਿਓ ਤੇ ਅੱਖ ਖੁੱਲੇ। ਆਹ ਚੈੱਕ ਕਰ ਤੂੰ, ਜ਼ਾਲਮ ਇਨਸਾਨ ਨੇ ਕਿੱਡਾ ਵੱਡਾ ਕੱਪ ਫੜ ਲਿਆ।
ਇਹ ਚੌਧਰੀ, ਇਹ ਇਹ ਕੱਪ ਇਹਨੇ ਅੱਖ ਖੁੱਲਣ ਵਾਸਤੇ ਨਹੀਂ, ਪੂਰਾ ਖੁੱਲਣ ਵਾਸਤੇ ਲਿਆਂਦਾ।
ਅਬੇ ਆਏ। ਵਿੱਚ ਭਾਈ ਇਹ ਕੱਪ ਹੀ ਆ, ਮੇਰੇ ਕੋਲ ਪੀ ਨਹੀਂ ਹੁੰਦੀ ਇੰਨੀ ਗਰਮੀ ਹੈ ਨਾ।
ਅੱਛਾ, ਫੇਰ ਠੀਕ ਹੈ। ਲੋ ਜੀ, ਸਮਾਨ ਕੋ ਆ ਗਿਆ। ਸਾਡਾ ਸਕੂਟਰ ਲੱਭਦਾ ਪਿਆ। ਸਕੂਟਰ ਲੱਭਾ ਸਾਡਾ ਕਿੱਥੇ ਆ?
ਉਹ ਤੁਹਾਡਾ ਮਾਸ਼ਾਅੱਲਾ ਜੀ।
ਨਹੀਂ ਨਹੀਂ, ਇੱਥੇ ਆ ਹੀ ਸੀ। ਤੂੰ ਤਾਂ ਇਹਨੂੰ ਵੇਖ ਵੇਖ ਕੇ ਸਾਰਾ ਸਮਾਨ ਗਿਣਾਤਾ ਮੈਨੂੰ। ਹਾਂ, ਇਹ ਮੁੜ ਕੇ ਨਹੀਂ ਆਉਣਾ। ਦੱਸ ਕਿੱਥੇ ਆ? ਉਹ ਖੜਾ ਪਰਲੇ ਹੱਥ ਮੋਟਰ ਪਰੇ ਸਿੱਟ ਦੇ ਪਰੇ ਕਦੇ, ਗਰੀਬਾਂ ਦਾ ਸਕੂਟਰ ਆ।
ਸਾਈਡ ਲਾਇਆ ਮੋਟਰਸਾਈਕਲ ਦੇਖੋ। ਕੱਲ ਨੂੰ ਤੈਨੂੰ ਮਿਲ ਜੂ ਦਸ ਵਜੇ ਤੇ ਮੋਟਰਸਾਈਕਲ ਫੜ ਲੈ।
ਆ ਜਾ ਯਾਰ, ਦੇਖ ਕੀ ਚਾਹੀਦਾ ਉਹਦਾ। ਆਹ ਤਾਂ ਚਾਰਜਿੰਗ ਵਾਲਾ ਲੱਗਦਾ ਮੈਨੂੰ, ਹੈ ਨਾ?
ਹਾਂਜੀ ਹਾਂਜੀ ਜੀ, ਬੈਟਰੀ।
ਬੈਟਰੀ ਲੱਗੀ ਇਹਨੂੰ। ਅੱਛਾ ਜੀ। ਯਾਰ ਇਹਨੂੰ ਕਦੇ ਕਿਆ ਬੰਦਾ ਤੈਨੂੰ ਆਖੇ ਹੁਣ। ਲੋ ਜੀ, ਲੋ ਜੀ, ਪਹੁੰਚ ਆਏ ਆ ਦੁਕਾਨ ਤੇ। ਤੇ ਬਾਬਾ ਸੁਣਾਓ ਕੀ ਹਾਲ ਆ? ਆ ਸਾਡਾ ਬਾਬਾ ਜੀ, ਸਾਡੇ ਡੇਰੇ ਦਾ ਕੀ ਕਹਿੰਦੇ ਹੁੰਦੇ ਆ ਕਿ ਸਾਡੇ ਖਾਨਦਾਨ ਦਾ ਸਰ- ਅਹ ਸਰਬਰਾਹ। ਇਹ ਕੁਝ ਬਾਬੇ ਰਹਿ ਗਏ ਸਾਡੇ ਹੁਣ। ਤੇ ਆ ਮੇਰਾ ਮਾਸੜ ਆ, ਕੈਮਰੇ ਤੋਂ ਬਹੁਤ ਸੰਗਦਾ, ਬੋਲਣਾ ਨਹੀਂ ਇਹਨੇ ਹੁਣ। ਤੇ ਹੋਰ ਸੁਣਾਓ, ਠੀਕ ਹੋ?
ਹਾਂ, ਅੱਲਾ ਦਾ ਸ਼ੁਕਰ।
ਅੱਛਾ ਬਾਬਾ, ਦੇ ਦਿਓ ਟੈਂਕੀ ਟਾਪੇ। ਅੱਬੂ ਨੇ ਤੁਹਾਨੂੰ ਜਿਹੜਾ ਜਿਹੜਾ ਫੋਨ ਕੀਤਾ ਸੀ।
ਅਹਿਮਦ ਬੇਟਾ, ਅੰਦਰ ਆ, ਅੰਦਰ ਆ ਜਾ ਪੁੱਤ।
ਅੰਦਰ ਆ ਜਾ ਮੁੰਡਿਆ। ਆ ਬਾਡੇ ਦੀ ਪਹਿਲੇ ਗੱਲ ਦੱਸੋ ਵੀ ਕੀ ਸੁਣਾਉਂਦੇ ਸੀ ਇਹਦੀ।
ਹੈਂ, ਬਾਡਾ ਸੁਬਾਹ ਦਾ ਰਕਸ਼ਾ ਲੈ ਕੇ ਨਿਕਲਿਆ, ਗਰੀਸ ਦੇ ਬੈਰਿੰਗ ਰਕਸ਼ੇ ਦੇ ਟੁੱਟ ਗਏ ਤੇ ਗਰੀਸ ਪਾਉਣੀ ਪੈ ਗਈ।
ਅੱਛਾ, ਹੁਣ ਤੇਰਾ ਗੋਡੇ ਫੜ ਕੇ ਬੈਠਾ ਵੀ ਕੋਈ ਕਾਰ।
ਅੰਦਰ ਰੁਪਈਆ ਡੇਢ ਸੌ ਬਚਿਆ ਪੈਟਰੋਲ ਪਾ ਕੇ ਵਿਚਾਰੇ ਨੂੰ। ਚਾਰ ਪੰਜ ਬੱਚੇ,
ਮੁਲਕ ਦੇ ਹਾਲਾਤ ਕੋਈ ਨਹੀਂ ਕਿ ਰਕਸ਼ਾ ਨਾ ਦੁਬਈ ਪਾਲਾ।
ਦੁਬਈ ਪਾ ਲਈਏ।
ਚਾਰ ਪੰਜ ਬੱਚੇ ਆ ਖਾਣ ਵਾਲੇ।
ਹਾਂ, ਇੱਥੋਂ ਦੁਬਈ ਪਾਲਾ ਸਿੱਧਾ ਹੀ।
ਇੱਕ ਬਿਜਲੀ ਵਾਲੇ ਨੇ ਮਾਰ ਕੇ ਸਿੱਟਤਾ ਵਿਚਾਰੇ ਨੂੰ।
ਆ ਇੱਕ ਲੈ ਵੇਂਗ ਭਾਈ ਦਾ।
ਹਾਲਾਤ ਮਾੜੇ ਨੇ।
ਬਹੁਤ ਯਾਰ ਪਰੇਸ਼ਾਨ ਬੈਠਾ ਵਿਚਾਰਾ।
ਲਾਟ ਆਉਣੀ ਆ ਭਾਈ।
ਰਕਸ਼ਾ ਬੰਦ, ਰਕਸ਼ਾ ਵੇਚ ਕੇ ਨਾ ਬਈ ਤਾਰਕ ਦੇ ਸਾਹਮਣੇ ਸਪੇਅਰ ਪਾਰਟ ਦੀ ਦੁਕਾਨ ਪਾ ਲਾ।
ਪੱਕੀ ਦੇ ਵਿਚਾਲੇ।
ਪੱਕੀ ਦੇ ਵਿਚਾਲੇ।
ਤੇ ਇਹ ਇੰਨਾ ਹੋਰ ਹੋਵੇ ਜੇ ਇਹਨੂੰ ਇਹ ਮਸਲੇ ਮਸਾਇਲ ਨਾ ਆਉਣ ਤੇ।
ਇੰਨਾ ਹੋਰ ਹੋ ਗਿਆ।
ਸਹੀ ਗੱਲ ਆ।
ਬੋਲ ਵੀ।
ਚਲੋ ਅੱਲਾ ਭਾਈ ਸਾਰਿਆਂ ਦਾ ਸਾਥ ਦੇਵੇ। ਤੇ ਬਈ ਦੇ ਦਿਓ ਯਾਰ ਟੈਂਕੀ ਟਾਪੇ, ਹੈਡਲਾਈਟ, ਮੀਟਰ। ਹਾਂ, ਇਹਨਾਂ ਦੇ ਬਿੱਲ ਸਾਰੇ ਦੱਸ ਦਿਓ ਕੈਮਰੇ ਦੇ ਵਿੱਚ ਬੁਲਾ ਕੇ।
ਮੁਲਕ ਦੇ ਹਾਲਾਤ ਕੋਈ ਨਹੀਂ, ਉਧਰੋਂ ਇੰਨਾ ਸਮਾਨ ਲਈ ਜਾਂਦੇ।
ਕੌਣ ਅਸੀਂ ਕਹਿੰਦੇ?
ਹਾਂ, ਆਪੇ ਫਿਰ ਹਕੂਮਤ।
ਆਹ ਉਹ ਦੱਸਦਾ ਵਾ ਮੁਲਕ ਦੇ ਹਾਲਾਤ ਕੋਈ ਨਹੀਂ ਕਿ ਜੋ ਲੈਣਾ ਲੈ ਲਓ ਹੁਣੇ ਹੀ। ਹਾਂ, ਬਾਅਦ ਚ ਹੋ ਸਕਦਾ ਮਹਿੰਗਾ ਹੋ ਜਾਵੇ। ਲਓ ਜੀ, ਇਹ ਹੈਗਾ ਵਾ ਮੀਟਰ। ਇਹਦੇ ਵਿੱਚ ਤਾਂ ਸੁੱਚ ਸੱਚ ਹੋਊਗਾ ਵਿੱਚ ਕਿ ਨਹੀਂ? ਅੱਛਾ, ਸੁੱਚ ਵੱਖਰਾ ਉਹ ਕਿੰਨੇ ਦਾ ਆ? ਪਾ ਦਿਓ, ਪਾ ਦਿਓ। ਲੋ ਜੀ, ਸਮਾਨ ਲੈ ਲਿਆ ਵਾਹਵਾ ਸਾਰਾ, ਇੱਕ ਡੱਬਾ ਆ ਤੇ ਇੱਕ ਆ ਹੈ। ਦੇ ਦਿਓ ਹੁਣ ਸਾਰਾ ਕੁਝ ਸਾਨੂੰ। ਲੋ ਜੀ, ਸਕੂਟਰ ਦੀ ਇਨਸ਼ਾਅੱਲਾ ਤਿਆਰੀ ਵਧੀਆ ਹੋ ਜਾਊਗੀ। ਉਹ ਵੀ ਫੜ ਲਾ ਬਈ, ਉਹ ਵੀ ਫੜ ਲਾ। ਲੋ ਜੀ, ਲੋ ਜੀ, ਮਰੂਤੀ ਦੀ ਹਾਲਾਤ ਤੇ ਇਸ ਤੋਂ ਬਾਅਦ ਵਿਖਾਵਾਂਗੇ, ਹੁਣ ਵਿੱਚ ਨਹੀਂ ਵਿਖਾਉਣਾ ਤੁਹਾਨੂੰ ਹੁਣ। ਉਸਮਾਨ ਕੋਲ ਆਪਾਂ ਆ ਗਿਆ ਸੀ ਕਿਉਂਕਿ ਉਹਨੂੰ ਸਮਾਨ ਦੇਣ ਦਾ ਆਪਾਂ ਸਾਰਾ ਮੋਟਰਸਾਈਕਲ ਦਾ ਜਿਹੜਾ ਜਿਹੜਾ ਉਹਨੇ ਫਿੱਟ ਕਰਨਾ ਵਾ। ਮੈਂ ਕਿਹਾ ਸੀ ਵੀ ਹੁਣ ਤੁਹਾਨੂੰ ਜਿਹੜਾ ਆਪਾਂ ਮਰੂਤੀ ਆ ਨਾ ਐਂਡ ਤੇ ਵਿਖਾਵਾਂਗੇ ਜਦੋਂ ਤਿਆਰ ਹੋਈ। ਤੇ ਆ ਗਿਆ ਡੇਰੇ, ਕੰਮ ਡੇਰੇ ਵੀ ਕਾਫੀ ਜ਼ਿਆਦਾ ਸੀ। ਸਵਾਰ ਆ ਗਿਆ ਆਪਣਾ ਤੇ ਐਂਬਰ ਨੂੰ ਲੱਗ ਗਿਆ ਤਿਆਰੀ ਵੱਟਣ ਐਂਬਰ ਦੀ, ਕੜਿਆਲਾ ਵਗੈਰਾ ਦੇ ਕੇ ਤੇ ਇੱਥੇ ਚੜਨਗੇ ਹੁਣ, ਸਵਾਰੀ ਵਗੈਰਾ ਕਰਨਗੇ। ਤੇ ਮਟਰ ਪਏ ਆਪਣੇ ਕੋਲ ਕਾਫੀ ਜ਼ਿਆਦੇ ਤੇ ਧੋਣ ਵਾਲੇ ਆ ਮਟਰ ਸਾਰੇ, ਮਤਲਬ ਸਾਫ਼ ਕਰਨ ਵਾਲੇ ਆ। ਟਿਊਬਵੈੱਲ ਆਪਣਾ ਮਾਸ਼ਾਅੱਲਾ ਚੱਲਦਾ ਪਿਆ ਵਾ। ਹੁਣ ਆਪਾਂ ਸਾਰੇ ਉਹਦੇ ਵਿੱਚ ਸਿੱਟ ਕੇ ਡਰਮ ਲੈ ਜਾਣਾ ਵਾ, ਆਰਾਮ ਸਕੂਨ ਨਾਲ ਉੱਥੇ ਜਾ ਕੇ ਮਟਰ ਧੋ ਕੇ ਕੱਢਣੇ ਆ, ਉਹ ਪਾਵਾਂਗੇ ਆਪਾਂ ਦਾਣੇ ਦੇ ਵਿੱਚ ਮਿਕਸ ਕਰਕੇ ਐਂਬਰ ਨੂੰ। ਤੇ ਫਿਲਹਾਲ ਆਹ ਕਰ ਲੈਣ ਤੇ ਫਿਰ ਅਲੀ ਆਪਾਂ ਚੱਲੀਏ ਉਧਰ ਨੂੰ ਚਿਸ਼ਤੀ ਹੈਂ। ਇਹ ਬਸ ਇਹਨਾਂ ਨੂੰ ਦੇ ਦੇ ਜ਼ਰਾ, ਮੈਂ ਸੈਮ ਨੂੰ ਲੈ ਆਵਾਂ ਬਾਹਰ।
ਸੈਮ ਨੂੰ ਮੋੜ ਆਪਾਂ ਮਟਰ ਧੋਣ ਚਲੀ ਗਏ ਯਾਰ।
ਹਾਂ,
ਕੰਮ ਚੋਰੀ ਬਹੁਤ ਨੇ, ਕੰਮ ਆਪਣੇ ਜਿਹੜੇ ਨਾ ਬਹੁਤ ਜ਼ਿਆਦਾ ਨੇ।
ਜ਼ਿਆਦੇ ਆ, ਚਲੋ ਕੋਈ ਨੀ, ਇਹਦੇ ਨਾ ਇਹਨੂੰ ਚ- ਚਮਕਾਵੀਂ ਨਾ, ਹਲਕਾ ਜਿਹਾ ਮੂੰਹ ਦੇ ਵਿੱਚ ਦੇ ਕੇ ਨਾ ਪਿਆਰ ਨਾਲ, ਹਨਾ।
ਨਹੀਂ, ਪਿਆਰ ਨਾ ਪਿਆਰ।
ਲੋ ਜੀ, ਮਟਰ ਆ ਗਏ ਆਪਣੇ ਤੇ ਡਰਮ ਵੀ ਆਪਣਾ ਧੋਤਾ ਗਿਆ ਤੇ ਹੁਣ ਆਪਾਂ ਧੋਵਾਂਗੇ ਮਟਰ। ਮਟਰ ਅੰਦਰੋਂ ਕਾਫੀ ਜ਼ਿਆਦਾ ਖਰਾਬ ਆ, ਮਤਲਬ ਕਚਰਾ ਤੇ ਇਹ ਤੇ ਉਹ ਫਿਰ ਮਟਰਾਂ ਦੇ ਵਿੱਚ ਹੈਗਾ ਵਾ, ਏਦਾਂ ਵਾ ਆਹ ਕੰਮ ਆ। ਜਿਹੜੇ ਸਹੀ ਮਟਰ ਸੀ ਉਹ ਤਾਂ ਵਿਕ ਗਏ, ਇਹ ਸੀ ਉਸ ਤੋਂ ਬਾਅਦ ਜਿਹੜਾ ਝੂਰ ਭੂਰ ਬਚਿਆ ਇਹ ਆਪਾਂ ਬਚਾ ਲਿਆ ਸੀ। ਹੁਣ ਧੋਪ ਕੇ ਸੋਹਣਾ ਵਾਲਾ ਇਹਨੂੰ ਕਰਕੇ ਪਾਵਾਂਗੇ ਘੋੜੀ ਨੂੰ। ਤੇ ਪਾਣੀ ਤਕਰੀਬਨ ਆਪਣਾ ਪੈ ਗਿਆ। ਹਾਂਜੀ ਚਿਸ਼ਤੀ ਸਾਹਿਬ, ਭਰ ਲਿਆ ਆਉਣ ਦੇ ਵਿੱਚ।
ਆਜ ਭਰੀ ਜਾਂਦੇ ਆ ਜੀ।
ਹੁਣ ਉੱਚੀ ਬੋਲਣਾ, ਆਵਾਜ਼ ਆਉਣੀ ਫੇਰ।
ਆ ਜੀ ਪਾਣੀ ਭਰ ਲਿਆ ਆਪਾਂ ਜੀ, ਬਈ ਮਟਰ ਸੱਟ ਕੇ ਧੋਣੇ ਆਪਾਂ, ਯਸ ਕਰ ਦੇਵਣੇ ਨੇ।
ਡਨ ਹੋ ਗਿਆ। ਨਹੀਂ, ਮੈਨੂੰ ਇੱਕ ਗੱਲ ਦੱਸ, ਤੂੰ ਨਹਾਉਣਾ ਆ?
ਭਾਈ ਇੱਕ ਬੰਦੇ ਨੇ ਕਿਹਾ, ਇੱਕ ਵੀਰ ਆਪਣਾ ਕਹਿੰਦਾ ਮੈਂ ਸਿਰਫ ਜੱਟੂ ਵਾਸਤੇ ਵਲੌਗ ਵੇਖਦਾ, ਜੱਟੂ ਦਾ ਫੈਨ ਆ।
ਨਹੀਂ, ਮੈਂ ਵੀ ਨੌਕਰੀ ਜੱਟੂ ਵਾਸਤੇ ਕਰਦਾ ਪਿਆ।
ਬਸ ਸਹੀ ਏ।
ਹੈ ਨਾ ਜੱਟੂ?
ਸਾਰੇ ਬੰਦੇ ਜੱਟੂ ਵਾਸਤੇ ਤੇ ਜੱਟੂ ਕਿਸੇ ਵਾਸਤੇ ਨਹੀਂ।
ਹਾਂ।
ਜੱਟੂ ਗੁੱਸੇ ਸੀ ਸਵੇਰੇ ਨਾ?
ਨਹੀਂ।
ਗੁੱਸੇ ਸੀ ਪੁੱਤ। ਇਹਦੀ ਆਦਤ ਆ ਇੱਕ, ਜਦੋਂ ਇਹ ਬੰਦਾ ਗੁੱਸੇ ਹੁੰਦਾ ਨਾ, ਇਹ ਕੀ ਕਰਦਾ ਵਾ, ਬੈੱਡ ਤੇ ਪੈ ਕੇ ਉੱਤੇ ਕੰਬਲ ਲਾ ਲੈਂਦਾ, ਭਾਵੇਂ ਪੱਖਾ ਚੱਲੇ ਚਾਹੇ ਨਾ ਚੱਲੇ। ਗੁੱਸੇ 'ਚ ਬਸ ਰੋਟੀ ਵੀ ਨਹੀਂ ਖਾਣੀ ਤੇ ਕੰਬਲ ਲੈ ਕੇ ਪੈ ਜਾਣਾ, ਪਸੀਨੇ ਨਾਲ ਪਾਗਲ ਹੋ ਜਾਣਾ। ਲਓ ਜੀ,
ਲੋ ਜੀ,
ਜਾਣ ਦੇ, ਜਾਣ ਦੇ।
ਮਟਰ ਜਾ ਰਹੇ ਨੇ ਜੀ ਵਿੱਚ।
ਵਾਹ ਚਿਸ਼ਤੀ ਵਾਹ। ਲਓ ਜੀ, ਅੱਧੇ ਗੱਟੂ ਚੋਂ ਆ ਨਿਕਲਿਆ ਆ, ਮਾਹੌਲ ਨਿਕਲਿਆ ਆ।
ਮੈਂ
ਆਪਣਾ ਆਈਡੀਆ ਕੰਮ ਕਰ ਗਿਆ ਵਾਲੀ।
ਕੰਮ ਕਰ ਕੇ ਤੇ ਮੈਂ ਤੇ ਗੋਰ ਸ਼ੱਕ ਹੈਗਾ।
ਹਾਂ,
ਇਹ ਨਵੇਂ ਐਂਬਰ ਨੂੰ ਪਾਣ ਦੀ ਵਾਰੀ ਇਹ ਫੁੱਟੇ ਹੋਣ।
ਨਹੀਂ ਨਹੀਂ ਸਹੀ, ਇਹ ਚ ਪਾਣੀ ਇੱਕ ਵਾਰੀ ਫੇਰ ਕੱਢ ਹੁਣ।
ਪਾਣੀ ਕੱਢ ਕੇ ਨਾ ਆਪਣਾ ਧੁੱਪ ਲਵਾਵਾਂਗੇ, ਸੁਕਾ ਕੇ ਫਿਰ ਰੱਖਾਂਗੇ।
ਅਸੀਂ ਆ ਪਾਣੀ ਪੂਣੀ ਕੱਢ ਲਿਆ ਵਾ ਇੱਕ ਵਾਰੀ। ਚੱਲ ਚੱਲ ਸਿੱਟ, ਮੈਂ ਛਾਣਨਾ ਮੰਗਾਉਣਾ ਵਾ, ਛਾਣਨੇ ਚ ਪਾਉਨੇ ਆ। ਗੱਟੂ ਸਾਡੇ ਕੋਲ ਬਹੁਤ ਪਏ ਆ। ਬਸ ਬਸ, ਬਹੁਤ ਆ, ਬਹੁਤ ਆ, ਬਸ ਕਰ।
ਚੋਰੀ ਆਪਾਂ ਚੋਰੀ ਆਪਾਂ ਤੇ ਕਿਆ ਕੰਮ ਸੌਖਾ ਲੱਗਣ, ਔਖਿਆਈ ਥੋੜੀ ਜਿਹੀ ਹੈਗੀ ਆ।
ਔਖਿਆਈ ਹੈਗੀ ਥੋੜੀ ਜੀ। ਲੋ ਜੀ ਮਾਸ਼ਾਅੱਲਾ, ਇੱਧਰ ਹੋ ਰਹੀ ਸਵਾਰੀ, ਟ੍ਰੇਨਿੰਗ ਜਾਰੀ ਹੈ ਐਂਬਰ ਦੀ, ਨਾਲ ਦੀ ਨਾਲ ਕੰਮ ਹੋ ਰਿਹਾ ਵਾ। ਪੱਬ ਚੁਕਵਾ ਚੁਕਵਾ ਕੇ ਰੱਖਣ ਦੀ ਕੋਸ਼ਿਸ਼ ਕਰਵਾ ਰਹੇ ਆ। ਲੋ ਜੀ ਮਾਸ਼ਾਅੱਲਾ, ਇੱਧਰ ਵੀ ਸ਼ੌਕ ਕਰੋ ਨਾਲ ਤੇ ਨਾਲ ਜਿਹੜਾ ਆਪਣਾ ਮੇਨ ਕੰਮ ਆ, ਇਹ ਵੀ ਐਂਬਰ ਵਾਸਤੇ ਹੀ ਹੋ ਰਿਹਾ ਵਾ। ਛਾਣਨਾ ਲਿਆਂਦਾ ਵਾ ਤੇ ਹੁਣ ਮਟਰ ਜਿਹੜੇ ਨਾ ਮਲ ਮਲ ਕੇ ਧੋਂਦੇ ਪਏ ਆ। ਹਾਂ ਬਈ ਚਿਸ਼ਤੀ,
ਦੂਰ ਕੱਢੀ ਖੜੇ ਆ ਅੱਲਾ ਦੇ।
ਉੱਚੀ ਬੋਲਿਆ ਕਰ, ਬਸ ਇਹ ਹਿਸਾਬ ਰੱਖਿਆ ਕਰ।
ਯਾਰ ਕਰਦੇ ਤੇ ਪਏ ਆ ਯਾਰ ਹੁਣ ਕੰਮ ਯਾਰ ਚੋਰੀ।
ਚੋਰੀ ਕਰੀ ਚੱਲੋ ਨਾਲ। ਬਸ ਆ ਮੈਂ ਤੁਹਾਨੂੰ ਛਾਣਨਾ ਲਿਆਤਾ ਵਾ, ਹੁਣ ਮੈਂ ਉਹਦੇ ਵਿੱਚ ਦੂਜੇ ਚ ਪਾਵਾਂ ਹੋਰ।
ਹਾਂ, ਆਹ ਡਰਾਮੇ 'ਚ ਹੋਰ ਪਾ।
ਹਾਂ ਪਾਉਣਾ ਪਾਉਣਾ ਮੈਂ।
ਇੱਧਰ ਆ ਨਾ ਬਈ।
ਲੋ ਜੀ, ਮਿੱਟੀ ਨਿਕਲ ਗਈ ਸਾਰੇ ਮਟਰਾਂ ਚੋਂ ਮਾਸ਼ਾਅੱਲਾ।
ਵੰਡ ਯਾਰ ਤੂੰ ਨਾ ਯਾਰ। ਐ ਨਹੀਂ ਸਮਝਾਂਗਾ ਐ ਨਹੀਂ ਇਹ।
ਲੋ ਜੀ, ਅੱਧਾ ਗੱਟੂ ਹੋ ਗਿਆ ਵਾ ਕੰਪਲੀਟ ਤੇ ਇੱਥੇ ਪਾਉਣਗੇ ਸੁੱਕਣ ਵਾਸਤੇ। ਧੁੱਪੇ ਪਾਤੇ ਆ।
ਹਾਮੀਆਂ ਲੈ ਜਾ ਖਾਣਾ ਲੈ ਜਾ।
ਸਾਮੀ ਛਾਣਨਾ ਲੈ ਜਾ, ਇਹਨੂੰ ਖਿਲਾਰ ਦੇ ਲਈ ਸਾਰੇ ਨੂੰ।
ਲਓ ਜੀ, ਆਹ ਧੋਣ ਲੱਗ ਪਏ ਮਟਰ, ਡੱਬੇ 'ਚ ਪਾ ਕੇ ਤੇ ਉੱਤੋਂ ਪਾਣੀ ਪਾਈ ਜਾਂਦੇ, ਧੋਈ ਜਾਂਦੇ ਆ।
ਅਲੀ ਧੋ ਲਾ, ਧੋ ਲੋ।
ਹੈਂ ਧੁੰਦੀ ਜਾਂਦੇ ਆ। ਲੋ ਜੀ, ਬਹੁਤ ਆ।
ਹੋਰ ਪਾਣੀ ਪਾ, ਥੋੜੀ ਪਾਣੀ ਪਾ, ਪਾਣੀ ਤੇ ਮਟਰ ਉਹ ਪਾ।
ਲੋ ਜੀ, ਪਾਣੀ ਪੂਣੀ ਇਹ ਚ ਪਾਤਾ ਵਾ, ਮਿੱਟੀ ਸਾਰੀ ਉੱਤੇ ਆ ਗਈ ਆ ਤੇ ਮਟਰ ਬਹਿ ਗਏ ਥੱਲੇ ਤੇ ਟਿਊਬਵੈੱਲ ਹੋਣ ਲੱਗਾ ਹੁਣ ਬੰਦ। ਬਸ ਮੁੱਕ ਗਿਆ ਕੰਮ। ਚਲੋ ਜੀ, ਅੱਲਾ ਦੀ ਸਪੁਰਦ। ਫਿਰ ਟਿਊਬਵੈੱਲ ਹੋ ਗਿਆ ਸਾਡਾ ਬੰਦ ਤੇ ਇਹਨਾਂ ਨੇ ਪੁੱਠਾ ਜੁਗਾੜ ਲਾਤਾ, ਸਾਰਾ ਛਾਣਨਾ ਵਿੱਚ ਡੁਬੋਤਾ। ਸੈਮ ਸਾਹਿਬ, ਬਾਹਰ ਕੱਢੋ ਇਹਨੂੰ।
ਆਪੇ ਹੀ ਆ ਜਾਣਾ ਇਹ। ਇਹ ਸਮਝਾਇਆ ਮੈਂ ਇਹਨੂੰ।
ਹਾਂ ਆਹ ਸਮਝਾਇਆ।
ਉਹ ਸਾਹ ਉਹਦਾ ਜਿੰਨ
ਭਾਈ ਅਸੀਂ ਨੇ ਟ੍ਰੇਨਿੰਗ ਦਿੱਤੀ।
ਨਹੀਂ ਨਹੀਂ, ਦਿੱਤੀ ਦਿੱਤੀ ਆ।
ਚੈੱਕ ਕਰਦਾ।
ਲੋ ਜੀ, ਆ ਗਿਆ ਬਾਹਰ। ਚਿਸ਼ਤੀ ਸਾਹਿਬ, ਹੁਣ ਕੀ ਕਰੀਏ?
ਹੁਣੇ ਤੇ ਬਾਅਦ ਅਫਸੋਸ ਕਰੀ, ਕੋਈ ਆਵੇ ਚਲਾ ਕੇ ਲੈ ਜਾਵੇ ਟੂਲ।
ਆਪੇ ਹੀ ਚਲਾ ਦਈਏ।
ਹੁਣ ਆਪਾਂ ਆਪਦੀ ਟਰਪੈਨ ਤੇ ਜਾ ਵੜੀਏ, ਇਹ ਕੰਮ ਕਰ ਲਈਏ ਯਾਰ।
ਚਲੋ ਜੀ।
ਇੱਕ ਤਾਂ ਨਹਾ ਧੋ ਲਵਾਂਗੇ ਵਧੀਆ।
ਮੈਂ ਤਾਂ ਕਹਿੰਦਾ ਵੀ ਐ ਚੋਰੀ, ਮੈਂ ਕਹਿੰਦਾ ਵੀ ਘੋੜੀ ਨੂੰ ਖਵਾ ਕੇ ਵੇਖ ਲਈ ਵੀ ਖਾਂਦੀ ਵੀ ਹੈਗੀ ਕਿ ਨਹੀਂ।
ਹਾਂ, ਨਹੀਂ, ਉਹਨੇ ਖਾ ਤਾਂ ਲੈਣੇ, ਹੁਣੇ ਖਵਾ ਕੇ ਵੇਖ ਲਿਆ, ਭੱਜ ਗਿਆ।
ਨਾ ਖਾਵੇ ਗੋਤੇ ਦੇਣੇ ਇੱਥੇ ਲਿਆ ਕੇ।
ਡਬੋ ਡਬੋ ਕੇ ਖਵਾਣੇ ਨੇ।
ਬਹੁਤ ਔਖੇ ਧੋਤੇ ਆ,
ਧੋਤੇ ਆ।
ਬਹੁਤ ਔਖੇ।
ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੋਣਾ ਤੁਹਾਨੂੰ, ਬੜਾ ਕੰਮ ਔਖਾ ਧੋਣਾ ਤੇ ਉਹਨੇ ਸਾਰਾ ਪਾਣੀ ਖਰਾਬ ਕਰਤਾ ਬਾਂਦਰ ਨੇ।
ਸਾਬਣ ਮਲੀ ਜਾਂਦਾ
ਧੁੱਪੇ ਬਹਿ ਕੇ ਧੋ ਰਹੇ ਜੀ, ਧੁੱਪੇ ਬਹਿ ਕੇ।
ਹਾਂਜੀ, ਓਏ ਬੱਸ ਕਰ ਓਏ, ਚਟਾਕ ਪੈਣੇ
ਵੀ ਜਿਵੇਂ ਅੱਜ ਹੀ ਚਿੱਟਾ ਹੋ ਜਾਣਾ ਇਹਨੇ, ਸਾਬਣ ਮਲੀ ਜਾਂਦਾ। ਆਹ ਵੇਖ ਲੈ,
ਇਹ
ਤੇਰੇ ਮੂੰਹ ਤੇ।
ਗਾਚੀ ਲਿਆਂਦੀ ਸੀ, ਵੇਖ ਲੈ ਕਿੰਨਾ ਕੁ ਰਹਿ ਗਿਆ।
ਇਹਦੇ ਮੂੰਹ ਤੇ ਵੇਖ ਕਿਦਾਂ ਚਟਾਕ ਜਿਹਾ ਪੈ ਖੜੇ ਨੇ।
ਆ ਗਾਚੀ ਲਿਆਂਦੀ ਸੀ, ਵੇਖ ਲੈ ਕਿੰਨਾ ਕੁ।
ਖੋਰ ਲਈ
ਮੂੰਹ ਤੇ ਮਾਲਾ ਹੋਵੇ, ਹੱਥ ਲੱਗਾ ਮੂੰਹ ਤੇ
ਇਹਦੇ ਮੂੰਹ ਤੇ ਅਜੇ ਦਿਸਦਾ ਪਾਊਡਰ
ਮੂੰਹ ਤੇ ਨਜ਼ਰ ਆ ਰਿਹਾ ਵਾ। ਚਲੋ
ਸਾਬਣ ਹੀ ਲੱਗਾ।
ਜਿਹਾ।
ਯਾਰ, ਇਹਨੂੰ ਕੱਢੋ, ਮਿੰਟ ਮਾਰੋ, ਫਿਰ ਵੇਖੀਏ, ਸੋਚੀਏ ਕੀ ਕਰਨਾ ਹੈ ਅਗਲਾ।
ਹੁਣ ਕਰਨਾ।
ਕੱਢੋ ਕੱਢੋ, ਮਿੰਟ ਮਾਰੋ।
ਘੋੜੀਆਂ ਕਰਨ ਨਾ ਜੀ।
ਪਾਣੀ ਨਾਲ ਨਹੀਂ ਰੱਜਦਾ ਇਹ। ਮੁੰਡੇ ਸਾਡੇ ਥੱਕ ਗਏ ਆ ਤੇ ਹੁਣ ਚੱਲੇ ਆ ਘਰਾਂ ਨੂੰ। ਹੈ ਬਈ, ਬਸ ਨਹੀਂ ਹੌਸਲਾ ਪੈਂਦਾ ਪਿਆ,
ਉਹ ਇੱਕ ਬੜਾ ਔਖਾ ਯਾਰ ਧੋਤਾ ਹੈ, ਧੁੱਪ ਬੜੀ ਹੈ।
ਧੁੱਪ ਬੜੀ ਆ। ਟੂਲ ਤੇ ਜਾਣਾ ਉਸ ਤੇ ਕਿ ਨਹੀਂ, ਕਿ ਪੱਖੇ ਤੇ ਆਰਾਮ ਕਰਨਾ ਹੁਣ?
ਚੱਲਦੇ ਆ, ਚੱਲਦੇ ਆ ਉੱਥੇ।
ਉਹ ਉਹਨੂੰ ਪਤਾ ਚਿਸ਼ਤੀ ਨੂੰ।
ਲਾਣ ਜਾਣਾ ਤਾਂ ਫਿਰ ਚਲੇ ਜਾਂਦੇ ਆ, ਮਟਰ ਤਾਂ ਬੜੇ ਔਖੇ ਧੋਣੇ ਨੇ।
ਠੀਕ ਆ, ਚਲੋ ਡਨ ਹੋ ਗਿਆ। ਲੋ ਜੀ, ਮੌਜ ਭਾਈ ਆਏ ਆ ਅੱਖਾਂ ਬਣਵਾ ਕੇ।
ਨਹੀਂ, ਅੱਜ ਧੁੱਪ ਬਹੁਤ ਆ, ਕਸਮ ਗਰਮੀ ਬਹੁਤ ਆ।
ਨਹੀਂ, ਗਰਮੀ ਤਾਂ ਹੈਗੀ।
ਮੈਂ ਐਵੇਂ ਲਾਈ ਹੋਈ
ਐਨਕ ਐਵੇਂ ਲਾਈ ਅੰਦਰ ਬੈਠੇ ਵੀ। ਤੇ ਮੌਜ ਸਾਹਿਬ, ਮਕਸਦ ਦੱਸ ਦਿਓ ਆਉਣ ਦਾ ਯਾਰ ਸਾਰਿਆਂ ਨੂੰ।
ਰੋਸ਼ਨੀ ਪੈ ਰਹੀ ਸੀ, ਮੈਂ ਕਿਹਾ ਐਵੇਂ ਸ਼ੌਕ ਪੂਰਾ ਕਰ ਰਹੇ ਆ ਅੱਜ ਆਪਣਾ। ਆ ਚੱਕੀ ਨਾ।
ਲੋ ਜੀ, ਆਹ ਸਰਪ੍ਰਾਈਜ਼ ਆ ਮੌਜੇ ਵਾਸਤੇ।
ਮਤਲਬ ਮੈਂ ਨਾ ਕਦੀ ਪੈਟ ਨਹੀਂ ਰੱਖਿਆ ਕਦੀ।
ਠੀਕ ਆ, ਰੱਸਾ ਇਹ ਭਾਜੀ
ਦਾ ਰੱਸਾ ਪਾਇਆ
ਭਾਈ ਇਹ
ਲੱਗ ਜੂ ਪਤਾ। Sheru ਆ ਚੱਲਾਂ ਹੁਣ ਤੂੰ ਮੌਜੇ ਦੇ ਨਾਲ ਤੇ ਧਿਆਨ ਰੱਖੀ ਮੌਜੇ ਦਾ।
Sheru ਇਹਨੂੰ ਬਾਏ ਬਾਏ ਕਰਦੇ ਆ।
Bye bye.
ਦੰਦ ਦੁੰਦ ਨਹੀਂ ਮਾਰਦਾ?
ਨਹੀਂ ਨਹੀਂ, ਕੁਛ ਨਹੀਂ ਮਾਰਦਾ। ਠੀਕ ਹੈ ਜੀ, ਇਹ ਤੁਹਾਨੂੰ ਮੁਬਾਰਕਾਂ, ਇਹਨੂੰ ਲੈ ਜਾਓ ਤੇ ਇਹਦਾ ਧਿਆਨ ਰੱਖਣਾ ਵਾ।
ਹਾਂ, ਓਕੇ ਹੋ ਗਿਆ। Thank you.
ਇਹ ਨਾ ਹੋਵੇ ਕਿ ਆਪਦੇ ਵਾਂਗੂ ਤੂੰ ਵੀ ਭੁੱਖੇ ਮਰ ਜਾਵੇਂ।
ਧਿਆਨ ਇਹ ਆਪੇ ਰੱਖੇਗਾ, ਇਹ ਧਿਆਨ ਆਪੇ ਰੱਖ ਲੇਗਾ।
ਨਹੀਂ ਨਹੀਂ, ਇਹ ਨਾ ਨਾ ਹੋਵੇ ਜਿਵੇਂ ਘਰ ਵਾਲੇ ਤੈਨੂੰ ਭੁੱਖਾ ਮਾਰਦੇ, ਤੂੰ Sheru ਭੁੱਖਾ ਮਾਰ ਦੇਵੇਂ।
ਚੰਗਾ ਭਲਾ ਹੁਣ ਵੱਡਾ ਹੋਇਆ ਯਾਰ, ਜਵਾਨ ਹੋਇਆ। ਗੱਲ ਕੌਣ ਕਰ ਰਿਹਾ?
ਅਵਾਰਾ ਨਹੀਂ ਕਰਨ ਵਾਲੇ ਇਹਨੂੰ,
ਗੱਲ ਕੌਣ ਕਰ ਰਿਹਾ?
ਅੱਛਾ, ਐ ਅਵਾਰਾ ਨਹੀਂ ਫੇਰਨਾ ਇਹਨੂੰ ਆਪਦੇ ਵਾਂਗੂ।
ਅਵਾਰਾ ਨਹੀਂ, ਅਵਾਰਾ ਨਹੀਂ ਕਰਨਾ।
ਜਿਵੇਂ ਭਰਜਾਈ ਨੇ ਤੇਰੇ ਤੇ ਕੰਟਰੋਲ, ਹਾਂ ਇਵੇਂ ਹੀ ਕਹਿਣਾ ਵੀ ਇਹ ਜਿਵੇਂ ਇਹਨੂੰ ਰੱਸੀ ਪਾਈ ਆ, ਮਤਲਬ ਜਿਵੇਂ ਤੈਨੂੰ ਰੱਸੀ ਪਈ ਨਾ, ਇਹਨੂੰ ਪਾ ਕੇ ਰੱਖਣੀ ਆ।
ਹਾਂ ਹਾਂ, ਆ ਦੇਖ ਰੱਸੀ ਪਾਈ। ਨਾ ਨਾ, ਹੁਣ ਫਿਰ ਨਹੀਂ। ਨਾ ਨਾ,
ਅੱਛਾ, ਮਤਲਬ ਉਹ ਗੱਲ ਆ।
ਖਤਮ ਹੁਆ ਵਾਲਾ।
ਠੀਕ ਹੈ, ਲੈ ਜਾ ਇਹਨੂੰ, ਲੈ ਜਾ।
ਓਕੇ,
ਲਓ ਜੀ, Sheru ਜੀ ਜਾ ਰਿਹਾ ਅੱਜ।
ਬਾਏ ਬਾਏ।
Bye bye Sheru.
ਚੱਲ ਡਰਾਈਵਰ।
ਆਹ ਡਰਾਈਵਰ ਨਾਲ ਲੈ ਕੇ ਆਇਆ ਤੇ Sheru ਲੈਣ ਆਇਆ ਹੈ। ਕੀ ਹੋਇਆ ਜੀ?
ਉਹ ਪੈਸੇ ਲੱਗੇ
ਇਹ ਸਤਾਉਂਦਾ ਬਹੁਤ ਸੀ, ਤਾਂ ਕਰਕੇ ਪਾਇਆ ਇਹਨੂੰ ਵਧੀਆ।
ਇਹ ਲੜਦਾ ਹੁੰਦੀ
ਇੱਕ ਨਾ ਤੁਸੀਂ ਬਲਾਲ ਵਧੀਆ ਇੱਕ ਪਟਾ ਜਿਹਾ ਲੈ ਕੇ ਨਾ ਛੋਟਾ, ਤੇ ਨਾਲ ਸੰਗਲੀ ਲੈ ਕੇ ਉਹ ਪਾ ਦਿਓ। ਆ ਮੌਜਨ ਤੇ ਭਰਜਾਈ ਨੇ ਪਾਈ ਆ, ਇਹਨੂੰ ਵੀ ਪਾ ਦਿਓ।
ਫੇਰ ਉਹੀ ਗੱਲ, ਫੇਰ ਉਹੀ ਗੱਲ।
ਨਹੀਂ ਨਹੀਂ, ਸੌਰੀ ਸੌਰੀ।
ਉੱਠ, ਚੱਲ ਚੱਲ ਭਾਈ।
ਚਾਬੀ ਕਿੱਥੇ ਆ?
ਲਓ ਜੀ, ਅਲਵਿਦਾ ਹੈ, ਅਲਵਿਦਾ।
ਆਇਓ ਚੱਲੀਏ। ਹਾਂ, ਚੱਲੀ।
ਲਓ ਜੀ, ਬਾਏ ਬਾਏ। ਲਓ ਜੀ, ਮਾਸ਼ਾਅੱਲਾ ਐਂਬਰ ਦਾਣਾ ਖਾ ਰਹੀ ਆ, ਦਾਣਾ ਪਾਤਾ ਵਾ ਤੇ ਕਹਿੰਦੇ ਅੱਜ ਮਟਰ ਪਾਤੇ ਵਿੱਚ।
ਟਾਈਮ ਨਹੀਂ।
ਹੈਂ, ਮਟਰ ਗੋਸ਼ਤ ਇਹ ਜੀ
ਮਟਰ ਗੋਸ਼ਤ। ਹਾਂ, ਆਵਾਜ਼ਾਂ ਵੀ ਹੁੰਦੀਆਂ।
ਮੜਕ ਮੜਕ ਕਰਦੀ ਆ। ਮੈਨੂੰ ਲੱਗਦਾ ਜਦੋਂ ਪੱਠੇ ਨਾ ਨਾ ਹੋਇਆ ਕਰਨਗੇ, ਉਦੋਂ ਇਹਨੂੰ ਮਟਰ ਚੱਲਣਗੇ।
ਮਟਰ ਮਟਰ ਚੱਲਣਗੇ।
ਹੈਂ, ਮਟਰ ਪੈਣਗੇ ਤਾਂ ਮੈਨੂੰ ਲੱਗਦਾ ਉਹ ਮਤਲਬ ਹੋ ਸਕਦਾ ਕਿ ਇਹ ਵਧੀਆ ਮਤਲਬ ਸੈੱਟ ਹੋ ਜਵੇ।
ਮਟਰ
ਮਤਲਬ ਦਾਣੇ ਦੇ ਵਿੱਚ ਦਾਣੇ ਦੇ ਵਿੱਚ ਸਾਰੀਆਂ ਚੀਜ਼ਾਂ ਹੁੰਦੀਆਂ ਵਾ। ਅਸੀਂ ਮਟਰ ਵੀ ਰਲਾਤੇ ਆ, ਹੋ ਸਕਦਾ ਦਾਣੇ ਦੇ ਵਿੱਚ ਚੀਜ਼ ਨਾ ਹੁੰਦੀ ਹੋਵੇ, ਲੇਕਿਨ ਅਸੀਂ ਰਲਾਤੀ ਆ। ਉਹ ਤੈਨੂੰ ਕੀ ਮੌਤ ਪੈ ਗਈ ਓਏ, ਕਿੱਦਾਂ ਬੈਠਾ ਸਿਰ ਫੜ ਕੇ?
ਯਾਰ ਚੌਧਰੀ ਨਾ ਪੁੱਛ ਯਾਰ।
ਕੀ ਹੋ ਗਿਆ ਭਰਾਵਾ?
ਯਾਰ ਬਹੁਤ ਯਾਰ ਨੁਕਸਾਨ ਹੈ ਬਹੁਤ
ਜ਼ਿਆਦਤੀ ਹੋ ਗਈ ਆ, ਕਿਸੇ ਨੇ ਕੁੱਟਿਆ?
ਯਾਰ।
ਓਏ ਆ ਕਦਾਂ ਸਿਰ ਫੜ ਕੇ ਬੈਠਾ?
ਮੇਰੇ ਮੇਰੇ ਯਾਰ
ਕਿਹੜੇ
ਮੇਰੇ ਯਾਰ ਪੈਸੇ ਡਿੱਗ ਪਏ ਨੇ ਯਾਰ,
ਹੈ?
ਐਸਾ ਦੇਖ ਪਿਆ
ਪੈਸੇ ਡਿੱਗ ਪਏ ਨੇ ਯਾਰ।
ਕਿੰਨੇ ਡਿੱਗੇ?
ਫੇਰ ਨਾ ਪੁੱਛ ਯਾਰ।
ਕਿੱਥੇ ਡਿੱਗੇ ਪੈਸੇ? ਕਿੱਧਰ ਗਏ ਸੀ?
ਇੱਥੇ ਟੂਰ ਤੇ ਹੋਣ ਗਿਆ ਉੱਥੇ।
ਯਾਰ ਅਸੀਂ ਚੁੱਕਣ ਗਏ ਆ ਚਣੇ, ਮੇਰੇ ਯਾਰ ਦਸ ਰੁਪਏ ਡਿੱਗ ਪਏ
ਉਹ ਲੱਖ ਲਾਨਤ ਈ ਓ ਤੇਰੀ ਜ਼ਾਤ ਤੇ। ਮੈਂ ਕਿਹਾ ਪਤਾ ਨਹੀਂ ਕਿੰਨੇ ਸਿਰ ਫੜ ਕੇ ਆਇਆ ਬੈਠਾ।
ਜਦੋਂ ਕੁਛ ਨਾ ਨਾ ਹੋਵੇ, ਜਦੋਂ ਕੁਛ ਨਾ ਹੋਵੇ, ਦਸ ਵੀ ਬਹੁਤ ਹੁੰਦੇ ਆ।
ਯਾਰ। ਮੇਰੇ ਕੋ
ਨਹੀਂ ਨਹੀਂ, ਉਹ ਤਾਂ ਠੀਕ ਆ, ਪਰ ਮੈਂ ਯਾਰ ਯਕੀਨ ਮੰਨ, ਮੈਂ ਨਾ ਇਧਰੋਂ ਆਇਆ, ਮੈਂ ਮੂੰਹ ਮੈਂ ਕਿਹਾ ਇਹਨੂੰ ਪਤਾ ਨਹੀਂ, ਮੈਂ ਕਿਹਾ ਸਿਰ ਦੁਖਦਾ, ਦੋ ਤਿੰਨ ਦਿਨ ਹੋ ਗਏ ਤੇਰਾ, ਉਦੋਂ ਵੀ ਸਿਰ ਦੁਖਦਾ ਸੀ ਨਾ ਰਾਤ
ਤਾਈਓ ਡਿੱਗੇ। ਬੀਬੀ
ਉਦੋਂ ਉਦੋਂ ਟੈਨਸ਼ਨ
ਨੂੰ।
ਵੱਧ ਗਿਆ ਸੀ
ਹੈਗੀ ਸੀ ਯਾਰ ਨੂੰ ਸਾਰਾ ਦਿਨ ਉੱਥੇ ਨਾ ਪੈਂਚਰ ਹੋ ਗਿਆ ਮੋਟਰਸਾਈਕਲ।
ਉਦੋਂ ਮੇਰਾ ਤੇ ਇਹਦਾ ਦੋਵਾਂ ਦਾ ਹੀ।
ਹਾਂ, ਉਦੋਂ ਇਹਨਾਂ ਦਾ ਟਰੈਕਟਰ ਹੋ ਗਿਆ ਪੈਂਚਰ, ਇਹ ਗਿਆ ਸੈਲੇ ਲੈਣ ਤੇ ਰਾਹ ਵਿਚਾਰੇ ਬੈਠੇ ਰਹੇ।
ਇਹ ਨਹਿਰ ਚ ਵੜ ਗਿਆ। ਤੈਨੂੰ ਗੱਲ ਸੁਣਾਉਣਾ ਯਾਰ, ਇਹ
ਨਹੀਂ ਨਹੀਂ, ਪਰ ਆ ਜਿਹੜਾ ਹੁਣ ਸੀ ਨਾ ਫਿੱਟੇ ਘਟਾ ਬਸ ਮੁੱਕਦੀ ਜੀ ਗੱਲ ਹੀ ਨਹੀਂ ਕੀ ਆ।
ਹਾਂ ਚੋਰੀ ਯਾਰ ਨਾ ਸਾਡੇ ਕੋਲ ਨਾ ਅੱਜ ਨਾ
ਓਲੇ ਮਿਲਾ ਕੇ ਲਾਣਾ।
ਹਾਂ,
ਪੈਸੇ ਨਹੀਂ ਸੀ ਹੈਗੇ, ਉਹੀ ਸਿਰਫ ਦਸ ਹੈਗੇ ਸੀ।
ਓਏ ਮੱਛੀ
ਮੱਛੀ ਖਾਣੀ ਸੀ ਇਹਨੇ ਜਵਾਕ ਨੇ।
ਅਸੀਂ ਕਿਹਾ ਵੀ ਅਸੀਂ ਕਿਹਾ ਵੀ ਚੱਲ ਜਾਵਾਂਗੇ ਲੂਸਣ ਲੈਣ, ਉੱਥੋਂ ਮਾਛੀਆਂ ਦੀ ਦੁਕਾਨ ਤੇ ਇੱਕ ਟਾਫੀ ਲਵਾਂਗੇ, ਇੱਕ ਇਹਨੂੰ ਖਵਾਵਾਂਗੇ, ਇੱਕ ਮੈਂ ਖਵਾਵਾਂਗਾ।
ਖਾਣੀ ਸੀ। ਹਾਂ,
ਮਾਛੀ ਦੀ ਦੁਕਾਨ ਕਿਹੜੀ ਆ ਗਈ?
ਓਏ ਓ
ਉਹ ਹਾਮੀ ਕਹਿੰਦਾ ਇੱਥੇ ਹੈਗੀ ਆ ਉਹ
ਉਹ ਬਸ਼ੀਰ।
ਬਸ਼ੀਰਾਂ ਕਿਉਂ?
ਬਸ਼ੀਰਾਂ, ਉਹਨਾਂ ਦੀ ਦੁਕਾਨ ਹੈਗੀ ਆ ਉੱਥੋਂ ਕਹਿੰਦਾ।
ਅੱਛਾ ਹਾਂ, ਖਾ ਭੂਆ ਬਸ਼ੀਰਾਂ ਬਗੈਰ ਤੋਂ।
ਹਾਂ ਬੂਆ ਮੈਂ ਤਾਂ ਵੇਖੀ ਵੀ ਨਹੀਂ ਹੈਗੀ ਯਾਰ।
ਕਿਹੜੀ ਭੂਆ? ਭੂਆ ਕਿਉਂ? ਅੱਛਾ ਇਧਰੋਂ।
ਹਾਂ ਹਾਂ
ਹਾਂ
ਅੱਛਾ ਅੱਛਾ, ਏਦਾਂ ਨਾਂ ਨਹੀਂ ਲਈਦਾ, ਭੂਆ ਮਾਸੀ ਕਹਿ ਲਿਆ ਕਰੋ।
ਮੈਨੂੰ ਕੀ ਪਤਾ ਯਾਰ, ਮੈਂ ਤਾਂ ਹਾਮੀ ਕਹਿੰਦਾ ਇੱਥੇ
ਹਾਂ, ਮੈਂ ਸਾਰੇ ਇਹੀ ਕਹਿੰਦੇ।
ਅੱਛਾ, ਹਾਮੀ ਦੀ ਤਾਂ ਖੈਰ ਆ।
ਦੁਕਾਨ ਹੈਗੀ ਆ। ਮੈਂ ਕਿਹਾ ਠੀਕ ਆ ਜੀ।
ਇਹ ਤੇ ਉੱਥੇ ਤੈਨੂੰ ਗੱਲ ਸੁਣਾਉਣਾ ਸੀ, ਉਸੇ ਯਾਰ ਟਰੈਕਟਰ ਧੁੱਪੇ ਹੋ ਗਿਆ।
ਹੂੰ
ਇਹ ਗਿਆ, ਆਹ ਸੜਕ ਹੈ ਨਾ ਪੱਕੀ, ਉਹ ਉੱਚੀ ਹੁੰਦੀ ਨਾ ਜ਼ਮੀਨ ਤੋਂ, ਜਿਵੇਂ ਉਹ ਡਿਸਕਾ ਇੰਨੀ ਦੂਰ ਜਾ ਕੇ ਪਕਾ ਲੱਗੀ ਸੀ ਇਹਨਾਂ ਨੇ, ਉਹਦੇ ਵਿੱਚ ਚਰਨਾ ਵਿਛਾ ਕੇ ਸਰਾਣਾ ਲੈ ਕੇ ਪੈ ਗਿਆ।
ਹਾਂ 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 ਹਾਂ
ਉਹ ਮੈਂ ਕਿਹਾ ਉਹ ਕੀ ਹਿੱਲ ਗਿਆ ਤੇ ਬਾਅਦ ਚ ਨਹਿਰ ਚ
ਯਾਰ ਦੇਖ ਧੁੱਪੇ ਥੋੜੀ ਬਹਿਣਾ ਸੀ। ਮੈਨੂੰ ਕਹਿੰਦਾ ਕਿ ਉੱਥੇ ਕੇ ਪਏ ਹੋ ਨਾ ਮਲੰਗ ਲੱਗਾਂਗੇ। ਮੈਂ ਕਿਹਾ ਇੱਥੇ ਧੁੱਪੇ ਪਏ ਹੋ ਚੰਗੇ ਲੱਗਾਂਗੇ ਵੀ ਉੱਥੇ ਮਲੰਗ ਲੱਗਣ।
ਉੱਥੇ ਕੀ ਲੱਗਣਾ ਸੀ, ਫਿਰ ਨਹਿਰ ਚ ਵਾੜਤਾ।
ਹਾਂ, ਤੂੰ ਨਹਿਰ 'ਚ ਡਰਦਾ, ਪਾਣੀ ਤੋਂ ਡਰਦਾ?
ਸਾਫੇ ਦੋ ਬੰਨ੍ਹਦਾ ਭਾਈ। ਕਹਿੰਦਾ ਮੈਂ ਰੁੜ ਹੀ ਨਾ ਜਾਵਾਂ।
ਉਹ ਡਰਦਾ ਨਹੀਂ ਚੋਰੀ, ਉਹ ਡੂੰਘੀ ਬੜੀ ਸੀ।
ਕਹਿੰਦਾ ਮੈਂ ਰੁੜ ਜਾਣਾ ਆ ਪੋਲ ਵਾਲੀ ਉੱਥੇ।
ਚਲੋ ਹੁਣ ਕੰਮ ਦੱਸੋ ਕਿੰਨਾ ਨਿਬੜ ਗਿਆ ਵਾ? ਸਾਰਾ ਨਿਬੜ ਗਿਆ ਤਕਰੀਬਨ।
ਕੰਮ ਸਾਰਾ ਨਿਬੜ ਗਿਆ।
ਵਿਹਲੇ।
ਅੱਜ ਨਾ ਅਸਲ ਦੇ ਵਿੱਚ ਹੁਣੇ ਹੋਏ ਹੋਇਆ ਵਿਹਲੇ, ਪੱਠੇ ਬੀਜਣੇ ਸੀ ਤੇ ਪਰ ਅੱਬਾ ਜੀ ਚਲੇ ਗਏ, ਉਹ ਐ ਜਾਂਦੇ ਨਜ਼ਰ ਆਏ ਮੈਨੂੰ, ਤੇ ਇਸ ਕਰਕੇ ਨਾ ਨਹੀਂ ਬੀਜ ਇਹ ਬੀਜਣੇ ਹੁਣ ਸਵੇਰੇ।
ਸਵੇਰੇ ਬੀਜਣੇ ਨੇ ਪੱਠੇ।
ਪੱਠੇ ਬੀਜਣੇ ਆਪਾਂ ਸਵੇਰੇ। ਤੇ ਅੱਜ ਮਟਰ ਮੁਟਰ ਮਾਸ਼ਾਅੱਲਾ ਆਪਾਂ ਧੋ ਕੇ ਰੱਖ ਲਏ, ਸਵੇਰੇ ਚੱਲੇ ਟੂਅਲ ਤੇ ਇਨਸ਼ਾਅੱਲਾ ਆਪਾਂ ਬਾਕੀ ਮਟਰ ਵੀ ਧੋਵਾਂਗੇ, ਕਿਉਂਕਿ ਐਂਬਰ ਮਟਰ ਖਾਧੀ ਜਾਂਦੀ ਆ ਤੇ ਹੁਣ ਥੋੜਾ ਜਿਹਾ ਮਨ ਲੱਗ ਗਿਆ ਪਤਾ ਵੀ ਖਾ ਲੂਗੀ। ਕਿਉਂ ਵੀ ਚਿਸ਼ਤੀ?
ਦੰਦ ਵੀ ਮਜ਼ਬੂਤ ਹੋ ਜਾਣਗੇ ਇਹਦੇ।
ਯਾਰ ਨਾ ਕਿਸੇ ਨੂੰ ਫੋਨ ਕਰਕੇ ਨਾ ਕੋਈ ਲੰਮੀ ਜਿਹੀ ਕਹਾਣੀ ਸੁਣਾ, ਉਹ ਮੋਟਰਸਾਈਕਲ ਮੋਟਰਸਾਈਕਲ ਵਾਲਿਆਂ ਨੂੰ ਸੁਣਾ, ਇੱਥੇ ਆਵੇ, ਉਹਨੂੰ ਇਹਦੀ ਕਹਾਣੀ ਸੁਣਾ ਕੇ ਤੇਰੇ ਕਹਾਣੀ ਸੁਣਾਉਂਦੇ ਸੁਣਾਉਂਦੇ ਅਸੀਂ ਲੂਸਣ ਲੈ ਕੇ ਆ ਜਾਵੀਏ।
ਹਾਂ, ਆਹ ਚੈੱਕ ਕਰ ਲਓ, ਇਹ ਜੁਗਾੜ ਆ, ਇਹ ਜੁਗਾੜ ਆ ਵੀ ਸਕੂਟਰ ਵਾਲਾ ਬੰਦਾ ਸੱਦ, ਉਹਨੂੰ ਕਹਾਣੀ ਸੁਣਾ, ਉਹਨੂੰ ਇੱਥੇ ਬਹਾ ਆਪਦੇ ਕੋਲੇ ਤੇ ਅਸੀਂ ਲੂਸਣ ਲੈ ਆਈਏ।
ਇਹ ਜੁਗਾੜ ਆ। ਹਾਂ, ਜਿੱਦਾਂ ਮੌਜ ਨੂੰ ਸੁਣਾਈ ਆ।
ਇਨਸ਼ਾਅੱਲਾ ਸਵੇਰੇ ਤੜਕੇ,
ਖਾਣ ਪੀਣ ਵਾਲਾ ਹੀ ਆ।
ਸਹੀ।
ਸਵੇਰੇ ਤੜਕੇ ਇਨਸ਼ਾਅੱਲਾ ਮੋਟਰਸਾਈਕਲ ਆਪਣਾ ਮਿਲ ਜਾਣਾ। ਮੈਨੂੰ ਹੁਣ ਫੋਨ ਕੀਤਾ ਸੀ, ਕਹਿੰਦਾ ਸ਼ਾਮ ਨੂੰ ਨਹੀਂ ਤੇ ਸਵੇਰੇ ਤੜਕੇ ਮੋਟਰਸਾਈਕਲ ਲੈ ਲਿਓ, ਸਾਰਾ ਕਹਿੰਦਾ ਬਣ ਜੁੜ ਜਾਣਾ ਤੁਹਾਡਾ, ਸਵੇਰੇ ਤੋਂ ਆਪਣਾ ਸਕੂਟਰ ਆਪਦਾ ਆ ਜਾਣਾ, ਟੈਨਸ਼ਨ ਨਹੀਂ ਲੈਣੀ।
ਹੂੰ ਨਹੀਂ, ਮੋਟਰਸਾਈਕਲ
ਐ ਮੌਤ ਦੇ ਖੂਹ ਚ ਲਾਇਓ ਭਾਵੇਂ, ਤੁਹਾਨੂੰ ਇਦਾਂ ਦੀ ਤਿਆਰੀ ਕਰਕੇ ਦੇ ਦੇਣੀ ਉਹਦੀ।
ਮੋਟਰਸਾਈਕਲ ਨਾਲ ਯਾਰ ਐਂਬਰ ਦਾ ਤਾਂ ਕੋਈ ਤਅੱਲਕ ਨਹੀਂ, ਇਹ ਤਾਂ ਵਿਚਾਰੀ ਸਵੇਰੇ ਭੁੱਖੀ ਫਿਰ ਖੜੀ ਰਹੇਗੀ।
ਨਹੀਂ ਨਹੀਂ, ਉਹਨੂੰ ਆ ਦਾਣਾ ਪਾਤਾ ਨਾ ਹੁਣ ਥੋੜਾ ਜਿਹਾ, ਆਪਾਂ ਹੋਰ ਭੇਜ ਦਿਓ ਭਾਵੇਂ ਥੋੜਾ ਜਿਹਾ, ਸ਼ਾਮੀ ਫੇਰ ਪਾ ਦਾਂਗੇ।
ਹਾਂ,
ਨਹੀਂ ਨਹੀਂ, ਪੱਠੇ ਲੈ ਕੇ ਆਉਣੇ ਆ।
ਠੀਕ ਹੈ ਯਾਰ, ਪਰ
ਪੱਠੇ ਲੈ ਆਇਓ, ਸਕੂਟਰ ਆਇਆ ਨਾ ਕੋਈ ਨਾ ਕੋਈ,
ਉਹ ਸਵਾਲ ਇਹਨਾਂ
ਰਾੜ ਜਗੂੜ
ਮਾਰ ਲੈਣੇ ਕਿਸੇ ਨੂੰ ਫੋਨ।
ਵੀ ਬਹੁਤ ਬਹੁਤਾ ਦਾਣਾ ਖਾਣ ਨਾਲ ਨਾ ਫਿਰ
ਨਹੀਂ ਠੀਕ ਹੈ,
ਗਰਮ
ਚੰਗਾ ਨਹੀਂ ਹੁੰਦਾ
ਨਹੀਂ ਠੀਕ ਹੈ, ਐਵੇਂ ਹੀ ਕਹੀ ਜਾਂਦਾ, ਚੰਗਾ ਨਹੀਂ ਹੁੰਦਾ।
ਯਾਰ, ਦਾਣਾ ਗਰਮ ਹੁੰਦਾ ਯਾਰ।
ਠੀਕ ਹੈ ਭਾਈ ਯਾਰ, ਡਨ, ਮਸਲਾ ਕੋਈ ਨਹੀਂ, ਤਾਬਿਆਦਾਰ ਸਰ, ਮੋਟਰਸਾਈਕਲ ਆ ਜਾਏਗਾ, ਰੌਲਾ ਕਾਹਦਾ?
ਠੀਕ ਬਸ ਯਾਰ, ਠੀਕ ਹੈ ਜੀ।
ਠੀਕ ਆ। ਲਓ ਜੀ, ਬਾਕੀ ਕੰਮ ਸ਼ਾਮ ਅਲਹਮਦੁਲਿਲਾ ਅੱਜ ਦੇ ਸਾਰੇ ਆਪਾਂ ਨਿਬੇੜ ਲਏ ਆ, ਸਾਰੇ ਨਿਬੜ ਗਏ ਸਰ, ਧਾਰਾਂ
ਪਾਣੀ
ਹਾਂ ਸਰ, ਹੁਣ ਸਿਰਫ ਧਾਰਾਂ ਰਹਿ ਗਈਆਂ ਨੇ।
ਕੱਢਣੀਆਂ ਬਸ ਹੁਣ। ਅੱਜ ਅਸੀਂ ਵਿਹਲੇ ਆ, ਗੋਹਾ ਅਸੀਂ ਸਵੇਰੇ ਚੱਕ ਲਿਆ ਸਾਰਾ। ਅਲੀ ਇਸ ਟਾਈਮ ਗੋਹੇ ਦਾ ਵੀ ਰੌਲਾ ਹੁੰਦਾ, ਗੋਹਾ ਚੱਕਣਾ ਅਸੀਂ ਹੁਣ ਦੁਬਾਰਾ ਸਵੇਰੇ, ਧਾਰਾਂ ਚੋਣੀਆਂ ਸ਼ਾਮ ਨੂੰ ਬਸ, ਬਾਕੀ ਡਨ ਆ ਸਾਰਾ। ਅਲੀ ਬੱਚੇ ਵਿਖਾ ਦੇ ਆ ਸਾਰੇ ਤਾਰਾਂ ਦੇ ਕੱਢ ਕੇ ਬਾਹਰ, ਸਾਰਿਆਂ
ਤਾਰਾਂ ਦਾ।
ਤੇ ਉਹ ਵੇਖ ਲਾ, ਉਹ ਵੇਖ ਲੋ, ਕਹਿੰਦੇ ਸਾਫ਼ ਨਹੀਂ ਹੋਣੀ।
ਨੂੰ ਵਿਖਾਈਏ ਤੇ ਫਿਰ ਲਈਏ ਇਜਾਜ਼ਤ। ਨਹੀਂ ਨਹੀਂ, ਕਰਤੀ ਭਾਈ ਕਰਤੀ ਯਾਰ, ਉਹ ਮੰਗਾ ਲਓ ਯਾਰ, ਹੁਣ ਇਹ ਸ਼ਰਮ ਆਉਂਦੀ ਮੈਨੂੰ ਵੀ, ਕਾਠੀ ਮੰਗਾ ਲਈਏ ਹੁਣ।
ਉਹ ਦੂਜੇ ਗੱਦੀ ਤਾਂ ਕਹਿਤਾ
ਉਹੀ ਗੱਦੀ ਸਪਾਟ ਛੋਟੀ ਜਿਹੜੀ ਸਪਾਟ ਹੁੰਦੀ ਆ
ਆ, ਹਜੇ ਉਹ ਕਾਠੀ ਦੇ ਉੱਤੇ ਪਾਉਣੀ ਨਹੀਂ ਦੇਣੀ ਹਜੇ।
ਯਾਰ, ਤੂੰ ਸਪਾਟ ਛੋਟੀ ਮੰਗਾ ਲਓ ਨਾ।
ਉਹ ਕਹਿਤਾ ਵਾ ਦੋਜੀ ਦੋਜੀ ਨੂੰ ਕਹਿਤਾ।
ਬਸ ਠੀਕ ਆ, ਕਦੋਂ ਆਊਗੀ, ਕਿੱਦਣ ਆਊਗੀ?
ਉਹ ਸ਼ਹਿਰ ਜਾਂਦਾ, ਉਹ ਕਹਿੰਦਾ ਜਦੋਂ ਮੈਂ ਵਿਹਲਾ ਹੋਇਆ ਲਿਆਉ।
ਬਸ ਠੀਕ ਆ। ਇਹ ਵੀ ਕੰਮ ਆ, ਮੰਗਾਉਣਾ ਵਾ, ਖਾਦ ਮੰਗਾਉਣੀ ਆ, ਫਲਾਂਸ਼ਾ ਮੰਗਾਉਣੀ ਆ, ਦੋਜੀ ਨੂੰ ਬਿੱਲ ਦੇਣਾ ਤੇ ਦੋਜੀ ਨੇ ਦੋਜੀ ਨੂੰ ਦੁੱਧ ਪਾਈਦਾ, ਫਿਰ ਦੋਜੀ ਇੰਨਾ ਕੀ ਕੰਮ ਤਾਂ ਕਰਦਾ। ਬਾਹਰ ਲਿਓ ਕੱਢ ਕੇ ਬੱਚੇ ਯਾਰ, ਵਿਖਾ ਦਈਏ ਸਾਰਿਆਂ ਨੂੰ ਤੇ ਫਿਰ ਇਜਾਜ਼ਤਾਂ ਲਈਏ। ਮਾਸ਼ਾਅੱਲਾ ਆ ਹੈਗੇ ਆ ਤਾਰਾ ਦੇ ਬੱਚੇ,
ਅੱਠ
ਹਾਂਜੀ, ਤਾਰਾ ਦੇ ਜੀ।
ਅੱਠ ਬੱਚੇ ਆ ਜੀ ਇਹ, ਤੇ ਨੁਕਰੇ ਆ, ਗਰੜਾ ਕਬੂਤਰ ਆ ਇੱਕ ਵਿੱਚ ਤੇ
ਬਾਕੀ ਨਿਕਲੇ ਮੁਸ਼ਕੇ ਆ।
ਮੁਸ਼ਕੇ
ਬਾਕੀ ਤਿੰਨ ਮੁਸ਼ਕੇ ਆ। ਹਾਂ ਵਿੱਚ ਚਿਸ਼ਤੀ ਰਾਜ਼ੀ ਏ ਓਏ?
ਇਹ ਚੋਰੀ ਕੱਕਾ ਬਰਾਲਾ ਵਾਲਾ ਜੀ।
ਕੱਕਾ ਬਰਾਲਾ ਸਾਡੇ ਨਾ ਇੱਧਰ ਮਸ਼ਹੂਰ ਬੜੇ ਆ ਘੋੜੇ, ਤੇ ਇਹਨਾਂ ਨੇ ਘੋੜਿਆਂ ਦੇ ਨਾਂ ਤੇ ਕੱਕਾ ਬਰਾਲਾ ਵਾਲਾ ਹੈ।
ਕੱਕਾ ਬਰਾਲਾ ਵਾਲਾ।
ਆ ਜ਼ੁੱਲੇ ਸਿਆਲ ਵਾਲਾ
ਇਹ ਜ਼ੁੱਲੇ ਸਿਆਲ ਵਾਲਾ ਹੈ,
ਇਹ ਇਹ ਜੀ ਜ਼ੁੱਲੇ ਸਿਆਲ ਵਾਲੇ ਦਮਿੰਦਰ ਦਾ ਬੱਚਾ ਜੀ, ਦਮਿੰਦਰ ਦਾ।
ਦਵਿੰਦਰ ਦਾ, ਦਵਿੰਦਰ ਦਾ ਬੱਚਾ ਹੈ।
ਮਿੰਦਰ ਪਤਾ ਨੀ ਕਿਹੜਾ।
ਠੀਕ ਹੈ ਚਿਸ਼ਤੀ, ਤੇ ਡਨ ਹੋ ਗਿਆ, ਅੱਲਾ ਰੱਖੇ ਖੈਰ ਸੁੱਖ, ਇਹ ਵੱਡੇ ਹੋ ਜਾਣ ਛੇਤੀ ਛੇਤੀ ਤੇ
ਡਨ ਹੋ ਗਿਆ। ਆ ਵੇਖ,
ਸਾਡੇ ਬੱਚਿਆਂ ਵਾਸਤੇ ਦੁਆ ਕਰੋ ਯਾਰ,
ਫਿਰ ਇਹ ਲੜਾਉਣੇ ਆ। ਹੈ
ਦਸ ਲੱਖ ਦੇ ਮੈਚ ਤੇ
ਲੜਾਉਣੇ ਨੇ, ਦੁਆ ਕਰੋ ਬੱਚਿਆਂ ਵਾਸਤੇ।
ਹਾਂ ਹਾਂ, ਆਈ ਸਰ ਰੋਟੀ ਤੋਂ ਲੜਦਾ ਇਹਦਾ ਪਿਓ।
ਪਿਓ ਨਹੀਂ ਲੜ ਸਕਿਆ, ਪੁੱਤ ਲੜਨਗੇ।
ਇਹਦਾ ਪਿਓ ਸਿਰਫ ਰੋਟੀ ਵਾਸਤੇ ਕੁੱਕੜਾਂ ਮੁਰਗੀਆਂ ਨੂੰ ਮਾਰਦਾ ਵੀ ਮੇਰੇ ਕੋਲ ਰੋਟੀ ਨਹੀਂ ਖਾਣੀ।
ਹਾਂ,
ਹਾਂ, ਲਓ ਜੀ, ਡਨ ਹੋ ਗਿਆ ਮਾਸ਼ਾਅੱਲਾ, ਬਹੁਤ ਸੋਹਣੇ, ਅੱਲਾ ਨਸੀਬਾਂ ਹੀ ਕਰੇ ਅਲੀ ਤੇਰੇ। ਠੀਕ ਆ,
ਆਮੀਨ ਆਮੀਨ।
ਕਾਵਾਂ ਤੋਂ ਬਚਾਵੇ।
ਕਾਵਾਂ ਤੋਂ ਬਚਾਵੇ।
ਕਾਵਾਂ ਤੋਂ ਬਚਾਵੇ ਤੇ ਮੰਗਣ ਵਾਲਿਆਂ ਤੋਂ ਬਚਾਵੇ।
ਪਰ ਰੌਲਾ ਮੇਨ ਆ ਵਾ।
ਰੋਲਾ ਆਮੀਨ। ਲੋ ਜੀ, ਸਵੇਰੇ ਕੰਮ ਬਹੁਤ ਨੇ ਜੀ। ਸਵੇਰੇ ਤੁਹਾਨੂੰ ਮਿਲਾਂਗੇ ਜੀ ਅਗਲੇ ਬਲੌਗ ਵਿੱਚ।
ਠੀਕ ਏ।
ਤੇ ਕੰਮ ਸਾਡੇ ਕੋਲ ਬਹੁਤ ਸਾਰੇ ਨੇ। ਸਵੇਰੇ ਅਸੀਂ ਪੱਠੇ ਵੀ ਕੱਢਣੇ ਨੇ ਜੀ। ਉਸ ਤੋਂ ਬਾਅਦ ਐਮਰ ਮਟਰ ਖਾਣ ਲੱਗ ਪਈ ਆ। ਸਵੇਰੇ ਸਾਨੂੰ ਸਾਰੇ ਮਟਰ ਧੋਣੇ ਪੈਣੇ ਨੇ, ਵਾਹਵਾ ਸਾਰੇ ਪਏ ਨੇ।
ਮਟਰ ਸੜਕ ਵਾਵਾ ਸਾਰੇ ਪਏ ਆ। ਹਾਂ, ਤੇ ਸਵੇਰੇ ਬਣਨੀ ਆ ਸਰਦਾਈ।
ਸਵੇਰੇ ਸਰਦਾਈ ਵੀ ਬਣਨੀ ਆ।
ਟੂਵਲ ਚੱਲ ਗਿਆ, ਅੱਲਾ ਰੱਖੇ ਖੈਰ ਸੁੱਖ, ਸਵੇਰੇ ਟੂਵਲ ਚੱਲੇ ਆਪਣਾ ਤੇ ਸਰਦਾਈ ਬਣਾਉਣੀ ਆ।
ਹਾਂ,
ਸਮਾਨ ਸਮੂਨ ਲਿਆਂਦਾ ਸੀ ਅੱਜ, ਭੇਂ ਕੇ ਰੱਖਾਂਗੇ। ਅਸੀਂ ਅਸਲ ਦੇ ਵਿੱਚ ਬਣਾਉਣਾ ਸੀ ਸੱਤੂ, ਸੱਤੂ ਸਾਨੂੰ ਮਿਲੇ ਨਹੀਂ ਪੰਜਾਹ ਵਾਲੇ ਪੁਲ ਤੋਂ, ਤੇ ਅਸੀਂ ਸੋਚਿਆ ਚਲੋ ਸਰਦਾਈ ਬਣਾ ਲਈਏ। ਤੇ ਸਰਦਾਈ ਤੁਹਾਨੂੰ ਸਵੇਰੇ ਬਣਾ ਕੇ ਵਿਖਾਵਾਂਗੇ, ਭੇਂ ਭੂੰ ਕੇ ਰਾਤ ਨੂੰ ਰੱਖਾਂਗੇ ਨਿਜ਼ਾਮ ਸਾਰਾ ਇਨਸ਼ਾਅੱਲਾ, ਤੇ ਸਵੇਰ ਤੁਹਾਨੂੰ ਬਣਾ ਕੇ ਵਿਖਾਵਾਂਗੇ ਸਰਦਾਈ ਵੀ। ਮਤਲਬ ਸਾਰਾ ਕੰਮ ਸਵੇਰੇ ਹੋਏਗਾ। ਇਸ ਕਰਕੇ ਮਿਲਦੇ ਹਾਂ ਸਵੇਰ ਨਵੇਂ ਵਲੌਗ 'ਚ। ਦਿਓ ਇਜਾਜ਼ਤਾਂ ਹੁਣ, ਰੱਬ ਰਾਖਾ।
ਲਵ you ਹੋ ਗਿਆ।